ਹਾਂਜੀ ਬਾਈ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਬਾਈ, ਇੱਕ ਬੇਨਤੀ ਕਰਨੀ ਸੀ ਪਿੰਡ ਦੀ ਪੰਚਾਇਤ ਨੂੰ, ਨਾਲੇ ਲੋਕ ਸੇਵਾ ਕਲੱਬ ਦੇ ਮੈਂਬਰਾਂ ਨੂੰ, ਸਾਰਿਆਂ ਨੂੰ, ਠੀਕ ਆ? ਆਹ ਬੰਦਾ ਉੱਥੇ ਆਪਣਾ ਬਾਲੀਆਂ ਦੀ ਦੁਕਾਨ ਦੇ ਅੱਗੇ ਆਪਦੀ ਰੇਹੜੀ ਜੀ ਲਾਉਂਦਾ ਜੂਸ ਦੀ, ਤੇ ਸਾਰਾ ਦਿਨ ਆਪਦਾ ਉੱਥੇ ਖੜ ਕੇ ਹਨਾ ਜੂਸ ਕੱਢ ਕੱਢ ਕੇ ਆਪਦੇ ਪੈਸੇ ਵੱਟ ਕੇ ਲਿਜਾਂਦਾ ਹੈਗਾ। ਤੇ ਜਿਹੜੀ ਗੰਨਿਆਂ ਦੀ ਆਗ ਹੁੰਦੀ ਹੈਗੀ, ਉਹ ਸਾਰੀ ਆਪਦੀ ਰੇਹੜੀ 'ਚ ਪਾ ਕੇ ਇੱਥੇ ਆਪਣਾ ਜਿਹੜੀ ਮੰਡੀ ਆ, ਮੰਡੀ ਦੇ ਸਾਹਮਣੇ ਸਿਵੇ ਨੇਗੇ, ਸਿਵਿਆਂ ਦੇ ਗੇਟ ਮੂਹਰੇ ਸਿੱਟਣ ਲੱਗ ਰਿਹਾ ਸੀਗਾ। ਤੇ ਅਸੀਂ ਉਧਰੋਂ ਆਈ ਜਾਂਦੇ ਸੀਗੇ ਤੇ ਅਸੀਂ ਨੇ ਪੁੱਛਿਆ ਇਹਨੂੰ ਖੜਾ ਕੇ ਵੀ ਤੂੰ ਇੱਥੇ ਕਿਉਂ ਸਿੱਟਣ ਲੱਗ ਰਿਹਾ, ਇਹਨੂੰ ਚੱਕੂ ਕੌਣ? ਅੱਗਿਓਂ ਸਾਨੂੰ ਕਹਿੰਦਾ ਕਹਿੰਦਾ ਬਾਈ ਚੱਕਣ ਚੁੱਕਣ ਦਾ ਤਾਂ ਮੈਨੂੰ ਪਤਾ ਨਹੀਂ, ਇੱਥੇ ਹੀ ਸਿੱਟ ਕੇ ਜਾਂਦਾ ਮੈਂ ਤਾਂ ਰੋਜ਼। ਬਾਈ ਦੇਖੋ, ਹੁਣ ਆਪਾਂ ਪਿੰਡ ਦੀ ਸਫਾਈ ਕਰਦੇ ਕਰਦੇ ਦੇਖੋ ਆਪਾਂ ਕਿੰਨਾ ਆਪਾਂ ਸੋਚਦੇ ਆਂ ਵੀ ਪਿੰਡ ਨੂੰ ਸਾਫ਼ ਸੁਥਰਾ ਰੱਖਣਾ ਹੈਗਾ, ਇਹਨਾਂ ਲੋਕਾਂ ਨੇ ਗੰਦ ਪਾਉਣ ਤੇ ਧਿਆਨ ਦੇ ਰੱਖਿਆ ਹੈਗਾ ਸਾਰਾ। ਇਹ ਤੇ ਬਣਦੀ ਕਾਰਵਾਈ ਕਰੋ, ਇਹਨੂੰ ਕਿਸੇ ਲੋਟ ਹਟਾਓ, ਨਹੀਂ ਫਿਰ ਇਹਨੂੰ ਤੁਸੀਂ ਆਪੇ ਸੋਚ ਲਓ ਇਹਦਾ ਕੀ ਕਰਨਾ ਬਾਈ, ਇਹਦਾ ਕਰੋ ਜਿਹੜਾ ਕੁਝ ਕਰਨਾ। ਹਾਂਜੀ ਬਾਈ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਬਾਈ, ਇੱਕ ਬੇਨਤੀ ਕਰਨੀ ਸੀ ਪਿੰਡ ਦੀ ਪੰਚਾਇਤ ਨੂੰ, ਨਾਲੇ ਲੋਕ ਸੇਵਾ ਕਲੱਬ ਦੇ ਮੈਂਬਰਾਂ ਨੂੰ, ਸਾਰਿਆਂ ਨੂੰ, ਠੀਕ ਆ? ਆਹ ਬੰਦਾ ਉੱਥੇ ਆਪਣਾ ਬਾਲੀਆਂ ਦੀ ਦੁਕਾਨ ਦੇ ਅੱਗੇ ਆਪਦੀ ਰੇਹੜੀ ਜੀ ਲਾਉਂਦਾ ਜੂਸ ਦੀ, ਤੇ ਸਾਰਾ ਦਿਨ ਆਪਦਾ ਉੱਥੇ ਖੜ ਕੇ ਹਨਾ ਜੂਸ ਕੱਢ ਕੱਢ ਕੇ ਆਪਦੇ ਪੈਸੇ ਵੱਟ ਕੇ ਲਿਜਾਂਦਾ ਹੈਗਾ। ਤੇ ਜਿਹੜੀ ਗੰਨਿਆਂ ਦੀ ਆਗ ਹੁੰਦੀ ਹੈਗੀ, ਉਹ ਸਾਰੀ ਆਪਦੀ ਰੇਹੜੀ 'ਚ ਪਾ ਕੇ ਇੱਥੇ ਆਪਣਾ ਜਿਹੜੀ ਮੰਡੀ ਆ, ਮੰਡੀ ਦੇ ਸਾਹਮਣੇ ਸਿਵੇ ਨੇਗੇ, ਸਿਵਿਆਂ ਦੇ ਗੇਟ ਮੂਹਰੇ ਸਿੱਟਣ ਲੱਗ ਰਿਹਾ ਸੀਗਾ। ਤੇ ਅਸੀਂ ਉਧਰੋਂ ਆਈ ਜਾਂਦੇ ਸੀਗੇ ਤੇ ਅਸੀਂ ਨੇ ਪੁੱਛਿਆ ਇਹਨੂੰ ਖੜਾ ਕੇ ਵੀ ਤੂੰ ਇੱਥੇ ਕਿਉਂ ਸਿੱਟਣ ਲੱਗ ਰਿਹਾ, ਇਹਨੂੰ ਚੱਕੂ ਕੌਣ? ਅੱਗਿਓਂ ਸਾਨੂੰ ਕਹਿੰਦਾ ਕਹਿੰਦਾ ਬਾਈ ਚੱਕਣ ਚੁੱਕਣ ਦਾ ਤਾਂ ਮੈਨੂੰ ਪਤਾ ਨਹੀਂ, ਇੱਥੇ ਹੀ ਸਿੱਟ ਕੇ ਜਾਂਦਾ ਮੈਂ ਤਾਂ ਰੋਜ਼। ਬਾਈ ਦੇਖੋ, ਹੁਣ ਆਪਾਂ ਪਿੰਡ ਦੀ ਸਫਾਈ ਕਰਦੇ ਕਰਦੇ ਦੇਖੋ ਆਪਾਂ ਕਿੰਨਾ ਆਪਾਂ ਸੋਚਦੇ ਆਂ ਵੀ ਪਿੰਡ ਨੂੰ ਸਾਫ਼ ਸੁਥਰਾ ਰੱਖਣਾ ਹੈਗਾ, ਇਹਨਾਂ ਲੋਕਾਂ ਨੇ ਗੰਦ ਪਾਉਣ ਤੇ ਧਿਆਨ ਦੇ ਰੱਖਿਆ ਹੈਗਾ ਸਾਰਾ। ਇਹ ਤੇ ਬਣਦੀ ਕਾਰਵਾਈ ਕਰੋ, ਇਹਨੂੰ ਕਿਸੇ ਲੋਟ ਹਟਾਓ, ਨਹੀਂ ਫਿਰ ਇਹਨੂੰ ਤੁਸੀਂ ਆਪੇ ਸੋਚ ਲਓ ਇਹਦਾ ਕੀ ਕਰਨਾ ਬਾਈ, ਇਹਦਾ ਕਰੋ ਜਿਹੜਾ ਕੁਝ ਕਰਨਾ। ਹਾਂਜੀ ਬਾਈ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਬਾਈ, ਇੱਕ ਬੇਨਤੀ ਕਰਨੀ ਸੀ ਪਿੰਡ ਦੀ ਪੰਚਾਇਤ ਨੂੰ, ਨਾਲੇ ਲੋਕ ਸੇਵਾ ਕਲੱਬ ਦੇ ਮੈਂਬਰਾਂ ਨੂੰ, ਸਾਰਿਆਂ ਨੂੰ, ਠੀਕ ਆ? ਆਹ ਬੰਦਾ ਉੱਥੇ ਆਪਣਾ ਬਾਲੀਆਂ ਦੀ ਦੁਕਾਨ ਦੇ ਅੱਗੇ ਆਪਦੀ ਰੇਹੜੀ ਜੀ ਲਾਉਂਦਾ ਜੂਸ ਦੀ, ਤੇ ਸਾਰਾ ਦਿਨ ਆਪਦਾ ਉੱਥੇ ਖੜ ਕੇ ਹਨਾ ਜੂਸ ਕੱਢ ਕੱਢ ਕੇ ਆਪਦੇ ਪੈਸੇ ਵੱਟ ਕੇ ਲਿਜਾਂਦਾ ਹੈਗਾ। ਤੇ ਜਿਹੜੀ ਗੰਨਿਆਂ ਦੀ ਆਗ ਹੁੰਦੀ ਹੈਗੀ, ਉਹ ਸਾਰੀ ਆਪਦੀ ਰੇਹੜੀ 'ਚ ਪਾ ਕੇ ਇੱਥੇ ਆਪਣਾ ਜਿਹੜੀ ਮੰਡੀ ਆ, ਮੰਡੀ ਦੇ ਸਾਹਮਣੇ ਸਿਵੇ ਨੇਗੇ, ਸਿਵਿਆਂ ਦੇ ਗੇਟ ਮੂਹਰੇ ਸਿੱਟਣ ਲੱਗ ਰਿਹਾ ਸੀਗਾ। ਤੇ ਅਸੀਂ ਉਧਰੋਂ ਆਈ ਜਾਂਦੇ ਸੀਗੇ ਤੇ ਅਸੀਂ ਨੇ ਪੁੱਛਿਆ ਇਹਨੂੰ ਖੜਾ ਕੇ ਵੀ ਤੂੰ ਇੱਥੇ ਕਿਉਂ ਸਿੱਟਣ ਲੱਗ ਰਿਹਾ, ਇਹਨੂੰ ਚੱਕੂ ਕੌਣ? ਅੱਗਿਓਂ ਸਾਨੂੰ ਕਹਿੰਦਾ ਕਹਿੰਦਾ ਬਾਈ ਚੱਕਣ ਚੁੱਕਣ ਦਾ ਤਾਂ ਮੈਨੂੰ ਪਤਾ ਨਹੀਂ, ਇੱਥੇ ਹੀ ਸਿੱਟ ਕੇ ਜਾਂਦਾ ਮੈਂ ਤਾਂ ਰੋਜ਼। ਬਾਈ ਦੇਖੋ, ਹੁਣ ਆਪਾਂ ਪਿੰਡ ਦੀ ਸਫਾਈ ਕਰਦੇ ਕਰਦੇ ਦੇਖੋ ਆਪਾਂ ਕਿੰਨਾ ਆਪਾਂ ਸੋਚਦੇ ਆਂ ਵੀ ਪਿੰਡ ਨੂੰ ਸਾਫ਼ ਸੁਥਰਾ ਰੱਖਣਾ ਹੈਗਾ, ਇਹਨਾਂ ਲੋਕਾਂ ਨੇ ਗੰਦ ਪਾਉਣ ਤੇ ਧਿਆਨ ਦੇ ਰੱਖਿਆ ਹੈਗਾ ਸਾਰਾ। ਇਹ ਤੇ ਬਣਦੀ ਕਾਰਵਾਈ ਕਰੋ, ਇਹਨੂੰ ਕਿਸੇ ਲੋਟ ਹਟਾਓ, ਨਹੀਂ ਫਿਰ ਇਹਨੂੰ ਤੁਸੀਂ ਆਪੇ ਸੋਚ ਲਓ ਇਹਦਾ ਕੀ ਕਰਨਾ ਬਾਈ, ਇਹਦਾ ਕਰੋ ਜਿਹੜਾ ਕੁਝ ਕਰਨਾ।
ਹਾਂਜੀ ਬਾਈ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਬਾਈ, ਇੱਕ ਬੇਨਤੀ ਕਰਨੀ ਸੀ ਪਿੰਡ ਦੀ ਪੰਚਾਇਤ ਨੂੰ, ਨਾਲੇ ਲੋਕ ਸੇਵਾ ਕਲੱਬ ਦੇ ਮੈਂਬਰਾਂ ਨੂੰ ਸਾਰਿਆਂ ਨੂੰ, ਠੀਕ ਆ। ਆਹ ਬੰਦਾ ਉੱਥੇ ਆਪਣਾ ਬਾਲੀਆਂ ਦੀ ਦੁਕਾਨ ਦੇ ਅੱਗੇ ਆਪਦੀ ਰੇਹੜੀ ਜੀ ਲਾਉਂਦਾ ਜੂਸ ਦੀ, ਤੇ ਸਾਰਾ ਦਿਨ ਆਪਦਾ ਉੱਥੇ ਖੜ ਕੇ ਹਨਾ ਜੂਸ ਕੱਢ ਸਾਰੀ ਗੇਟ ਮੂਹਰੇ ਸਿੱਟਣ ਲੱਗ ਰਿਹਾ ਸੀਗਾ। ਤੇ ਅਸੀਂ ਉਧਰੋਂ ਆਈ ਜਾਂਦੇ ਸੀਗੇ ਤੇ ਅਸੀਂ ਨੇ ਪੁੱਛਿਆ ਇਹਨੂੰ ਖੜਾ ਕੇ ਵੀ ਤੂੰ ਇੱਥੇ ਕਿਉਂ ਸਿੱਟਣ ਲੱਗ ਰਿਹਾ, ਇਹਨੂੰ ਚੱਕੂ ਕੌਣ? ਅੱਗਿਓਂ ਸਾਨੂੰ ਕਹਿੰਦਾ ਕਹਿੰਦਾ ਬਾਈ ਚੱਕਣ ਚੁੱਕਣ ਦਾ ਤਾਂ ਮੈਨੂੰ ਪਤਾ ਨਹੀਂ, ਇੱਥੇ ਹੀ ਸਿੱਟ ਕੇ ਜਾਂਦਾ ਮੈਂ ਤਾਂ ਰੋਜ਼। ਬਾਈ ਦੇਖੋ, ਹੁਣ ਆਪਾਂ ਪਿੰਡ ਦੀ ਸਫਾਈ ਕਰਦੇ ਕਰਦੇ ਦੇਖੋ ਆਪਾਂ ਕਿੰਨਾ ਆਪਾਂ ਸੋਚਦੇ ਆਂ ਵੀ ਪਿੰਡ ਨੂੰ ਸਾਫ਼ ਸੁਥਰਾ ਰੱਖਣਾ ਹੈਗਾ, ਇਹਨਾਂ ਲੋਕਾਂ ਨੇ ਗੰਦ ਪਾਉਣ ਤੇ ਧਿਆਨ ਦੇ ਰੱਖਿਆ ਹੈਗਾ ਸਾਰਾ। ਇਹ ਤੇ ਬਣਦੀ ਕਾਰਵਾਈ ਕਰੋ, ਇਹਨੂੰ ਕਿਸੇ ਲੋਟ ਹਟਾਓ, ਨਹੀਂ ਫਿਰ ਇਹਨੂੰ ਤੁਸੀਂ ਆਪੇ ਸੋਚ ਲਓ ਇਹਦਾ ਕੀ ਕਰਨਾ ਬਾਈ, ਇਹਦਾ ਕਰੋ ਜਿਹੜਾ ਕੁਝ ਕਰਨਾ। ਹਾਂਜੀ ਬਾਈ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਬਾਈ, ਇੱਕ ਬੇਨਤੀ ਕਰਨੀ ਸੀ ਪਿੰਡ ਦੀ ਪੰਚਾਇਤ ਨੂੰ, ਨਾਲੇ ਲੋਕ ਸੇਵਾ ਕਲੱਬ ਦੇ ਮੈਂਬਰਾਂ ਨੂੰ ਸਾਰਿਆਂ ਨੂੰ, ਠੀਕ ਆ। ਆਹ ਬੰਦਾ ਉੱਥੇ ਆਪਣਾ ਬਾਲੀਆਂ ਦੀ ਦੁਕਾਨ ਦੇ ਅੱਗੇ ਆਪਦੀ ਰੇਹੜੀ ਜੀ ਲਾਉਂਦਾ ਜੂਸ ਦੀ, ਤੇ ਸਾਰਾ ਦਿਨ ਆਪਦਾ ਉੱਥੇ ਖੜ ਕੇ ਹਨਾ ਜੂਸ ਕੱਢ ਕੱਢ ਕੇ ਆਪਦੇ ਪੈਸੇ ਵੱਟ ਕੇ ਲਿਜਾਂਦਾ ਹੈਗਾ। ਤੇ ਜਿਹੜੀ ਗੰਨਿਆਂ ਦੀ ਆਗ ਹੁੰਦੀ ਹੈਗੀ, ਉਹ ਸਾਰੀ ਆਪਦੀ ਰੇਹੜੀ 'ਚ ਪਾ ਕੇ ਇੱਥੇ ਆਪਣਾ ਜਿਹੜੀ ਮੰਡੀ ਆ, ਮੰਡੀ ਦੇ ਸਾਹਮਣੇ ਸਿਵੇ ਨੇਗੇ, ਸਿਵਿਆਂ ਦੇ ਗੇਟ ਮੂਹਰੇ ਸਿੱਟਣ ਲੱਗ ਰਿਹਾ ਸੀਗਾ। ਤੇ ਅਸੀਂ ਉਧਰੋਂ ਆਈ ਜਾਂਦੇ ਸੀਗੇ ਤੇ ਅਸੀਂ ਨੇ ਪੁੱਛਿਆ ਇਹਨੂੰ ਖੜਾ ਕੇ ਵੀ ਤੂੰ ਇੱਥੇ ਕਿਉਂ ਸਿੱਟਣ ਲੱਗ ਰਿਹਾ, ਇਹਨੂੰ ਚੱਕੂ ਕੌਣ? ਅੱਗਿਓਂ ਸਾਨੂੰ ਕਹਿੰਦਾ ਕਹਿੰਦਾ ਬਾਈ ਚੱਕਣ ਚੁੱਕਣ ਦਾ ਤਾਂ ਮੈਨੂੰ ਪਤਾ ਨਹੀਂ, ਇੱਥੇ ਹੀ ਸਿੱਟ ਕੇ ਜਾਂਦਾ ਮੈਂ ਤਾਂ ਰੋਜ਼। ਬਾਈ ਦੇਖੋ, ਹੁਣ ਆਪਾਂ ਪਿੰਡ ਦੀ ਸਫਾਈ ਕਰਦੇ ਕਰਦੇ ਦੇਖੋ ਆਪਾਂ ਕਿੰਨਾ ਆਪਾਂ ਸੋਚਦੇ ਆਂ ਵੀ ਪਿੰਡ ਨੂੰ ਸਾਫ਼ ਸੁਥਰਾ ਰੱਖਣਾ ਹੈਗਾ, ਇਹਨਾਂ ਲੋਕਾਂ ਨੇ ਗੰਦ ਪਾਉਣ ਤੇ ਧਿਆਨ ਦੇ ਰੱਖਿਆ ਹੈਗਾ ਸਾਰਾ। ਇਹ ਤੇ ਬਣਦੀ ਕਾਰਵਾਈ ਕਰੋ, ਇਹਨੂੰ ਕਿਸੇ ਲੋਟ ਹਟਾਓ, ਨਹੀਂ ਫਿਰ ਇਹਨੂੰ ਤੁਸੀਂ ਆਪੇ ਸੋਚ ਲਓ ਇਹਦਾ ਕੀ ਕਰਨਾ ਬਾਈ, ਇਹਦਾ ਕਰੋ ਜਿਹੜਾ ਕੁਝ ਕਰਨਾ। ਹਾਂਜੀ ਬਾਈ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਬਾਈ, ਇੱਕ ਬੇਨਤੀ ਕਰਨੀ ਸੀ ਪਿੰਡ ਦੀ ਪੰਚਾਇਤ ਨੂੰ, ਨਾਲੇ ਲੋਕ ਸੇਵਾ ਕਲੱਬ ਦੇ ਮੈਂਬਰਾਂ ਨੂੰ ਸਾਰਿਆਂ ਨੂੰ, ਠੀਕ ਆ। ਆਹ ਬੰਦਾ ਉੱਥੇ ਆਪਣਾ ਬਾਲੀਆਂ ਦੀ ਦੁਕਾਨ ਦੇ ਅੱਗੇ ਆਪਦੀ ਰੇਹੜੀ ਜੀ ਲਾਉਂਦਾ ਜੂਸ ਦੀ, ਤੇ ਸਾਰਾ ਦਿਨ ਆਪਦਾ ਉੱਥੇ ਖੜ ਕੇ ਹਨਾ ਜੂਸ ਕੱਢ ਕੱਢ ਕੇ ਆਪਦੇ ਪੈਸੇ ਵੱਟ ਕੇ ਲਿਜਾਂਦਾ ਹੈਗਾ। ਤੇ ਜਿਹੜੀ ਗੰਨਿਆਂ ਦੀ ਆਗ ਹੁੰਦੀ ਹੈਗੀ, ਉਹ ਸਾਰੀ ਆਪਦੀ ਰੇਹੜੀ 'ਚ ਪਾ ਕੇ ਇੱਥੇ ਆਪਣਾ ਜਿਹੜੀ ਮੰਡੀ ਆ, ਮੰਡੀ ਦੇ ਸਾਹਮਣੇ ਸਿਵੇ ਨੇਗੇ, ਸਿਵਿਆਂ ਦੇ ਗੇਟ ਮੂਹਰੇ ਸਿੱਟਣ ਲੱਗ ਰਿਹਾ ਸੀਗਾ। ਤੇ ਅਸੀਂ ਉਧਰੋਂ ਆਈ ਜਾਂਦੇ ਸੀਗੇ ਤੇ ਅਸੀਂ ਨੇ ਪੁੱਛਿਆ ਇਹਨੂੰ ਖੜਾ ਕੇ ਵੀ ਤੂੰ ਇੱਥੇ ਕਿਉਂ ਸਿੱਟਣ ਲੱਗ ਰਿਹਾ, ਇਹਨੂੰ ਚੱਕੂ ਕੌਣ? ਅੱਗਿਓਂ ਸਾਨੂੰ ਕਹਿੰਦਾ ਕਹਿੰਦਾ ਬਾਈ ਚੱਕਣ ਚੁੱਕਣ ਦਾ ਤਾਂ ਮੈਨੂੰ ਪਤਾ ਨਹੀਂ, ਇੱਥੇ ਹੀ ਸਿੱਟ ਕੇ ਜਾਂਦਾ ਮੈਂ ਤਾਂ ਰੋਜ਼। ਬਾਈ ਦੇਖੋ, ਹੁਣ ਆਪਾਂ ਪਿੰਡ ਦੀ ਸਫਾਈ ਕਰਦੇ ਕਰਦੇ ਦੇਖੋ ਆਪਾਂ ਕਿੰਨਾ ਆਪਾਂ ਸੋਚਦੇ ਆਂ ਵੀ ਪਿੰਡ ਨੂੰ ਸਾਫ਼ ਸੁਥਰਾ ਰੱਖਣਾ ਹੈਗਾ, ਇਹਨਾਂ ਲੋਕਾਂ ਨੇ ਗੰਦ ਪਾਉਣ ਤੇ ਧਿਆਨ ਦੇ ਰੱਖਿਆ ਹੈਗਾ ਸਾਰਾ। ਇਹ ਤੇ ਬਣਦੀ ਕਾਰਵਾਈ ਕਰੋ, ਇਹਨੂੰ ਕਿਸੇ ਲੋਟ ਹਟਾਓ, ਨਹੀਂ ਫਿਰ ਇਹਨੂੰ ਤੁਸੀਂ ਆਪੇ ਸੋਚ ਲਓ ਇਹਦਾ ਕੀ ਕਰਨਾ ਬਾਈ, ਇਹਦਾ ਕਰੋ ਜਿਹੜਾ ਕੁਝ ਕਰਨਾ।
ਹਾਂਜੀ ਬਾਈ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਬਾਈ, ਇੱਕ ਬੇਨਤੀ ਕਰਨੀ ਸੀ ਪਿੰਡ ਦੀ ਪੰਚਾਇਤ ਨੂੰ, ਨਾਲੇ ਲੋਕ ਸੇਵਾ ਕਲੱਬ ਦੇ ਮੈਂਬਰਾਂ ਨੂੰ ਸਾਰਿਆਂ ਨੂੰ, ਠੀਕ ਆ। ਆਹ ਬੰਦਾ ਉੱਥੇ ਆਪਣਾ ਬਾਲੀਆਂ ਦੀ ਦੁਕਾਨ ਦੇ ਅੱਗੇ ਆਪਦੀ ਰੇਹੜੀ ਜੀ ਲਾਉਂਦਾ ਜੂਸ ਦੀ, ਤੇ ਸਾਰਾ ਦਿਨ ਆਪਦਾ ਉੱਥੇ ਖੜ ਕੇ ਹਨਾ ਜੂਸ ਕੱਢ ਕੱਢ ਕੇ ਆਪਦੇ ਪੈਸੇ ਵੱਟ ਕੇ ਲਿਜਾਂਦਾ ਹੈਗਾ। ਤੇ ਜਿਹੜੀ ਗੰਨਿਆਂ ਦੀ ਆਗ ਹੁੰਦੀ ਹੈਗੀ, ਉਹ ਸਾਰੀ ਆਪਦੀ ਰੇਹੜੀ 'ਚ ਪਾ ਕੇ ਇੱਥੇ ਆਪਣਾ ਜਿਹੜੀ ਮੰਡੀ ਆ, ਮੰਡੀ ਦੇ ਸਾਹਮਣੇ ਸਿਵੇ ਨੇਗੇ, ਸਿਵਿਆਂ ਦੇ ਗੇਟ ਮੂਹਰੇ ਸਿੱਟਣ ਲੱਗ ਰਿਹਾ ਸੀਗਾ। ਤੇ ਅਸੀਂ ਉਧਰੋਂ ਆਈ ਜਾਂਦੇ ਸੀਗੇ ਤੇ ਅਸੀਂ ਨੇ ਪੁੱਛਿਆ ਇਹਨੂੰ ਖੜਾ ਕੇ ਵੀ ਤੂੰ ਇੱਥੇ ਕਿਉਂ ਸਿੱਟਣ ਲੱਗ ਰਿਹਾ, ਇਹਨੂੰ ਚੱਕੂ ਕੌਣ? ਅੱਗਿਓਂ ਸਾਨੂੰ ਕਹਿੰਦਾ, ਕਹਿੰਦਾ ਬਾਈ ਚੱਕਣ ਚੁੱਕਣ ਦਾ ਤਾਂ ਮੈਨੂੰ ਪਤਾ ਨਹੀਂ, ਇੱਥੇ ਹੀ ਸਿੱਟ ਕੇ ਜਾਂਦਾ ਮੈਂ ਤਾਂ ਰੋਜ਼। ਬਾਈ ਦੇਖੋ, ਹੁਣ ਆਪਾਂ ਪਿੰਡ ਦੀ ਸਫਾਈ ਕਰਦੇ ਕਰਦੇ ਦੇਖੋ ਆਪਾਂ ਕਿੰਨਾ ਆਪਾਂ ਸੋਚਦੇ ਆਂ ਵੀ ਪਿੰਡ ਨੂੰ ਸਾਫ਼ ਸੁਥਰਾ ਰੱਖਣਾ ਹੈਗਾ, ਇਹਨਾਂ ਲੋਕਾਂ ਨੇ ਗੰਦ ਪਾਉਣ ਤੇ ਧਿਆਨ ਦੇ ਰੱਖਿਆ ਹੈਗਾ ਸਾਰਾ। ਇਹ ਤੇ ਬਣਦੀ ਕਾਰਵਾਈ ਕਰੋ, ਇਹਨੂੰ ਕਿਸੇ ਲੋਟ ਹਟਾਓ, ਨਹੀਂ ਫਿਰ ਇਹਨੂੰ ਤੁਸੀਂ ਆਪੇ ਸੋਚ ਲਓ ਇਹਦਾ ਕੀ ਕਰਨਾ ਬਾਈ, ਇਹਦਾ ਕਰੋ ਜਿਹੜਾ ਕੁਝ ਕਰਨਾ। ਹਾਂਜੀ ਬਾਈ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਬਾਈ, ਇੱਕ ਬੇਨਤੀ ਕਰਨੀ ਸੀ ਪਿੰਡ ਦੀ ਪੰਚਾਇਤ ਨੂੰ, ਨਾਲੇ ਲੋਕ ਸੇਵਾ ਕਲੱਬ ਦੇ ਮੈਂਬਰਾਂ ਨੂੰ ਸਾਰਿਆਂ ਨੂੰ, ਠੀਕ ਆ। ਆਹ ਬੰਦਾ ਉੱਥੇ ਆਪਣਾ ਬਾਲੀਆਂ ਦੀ ਦੁਕਾਨ ਦੇ ਅੱਗੇ ਆਪਦੀ ਰੇਹੜੀ ਜੀ ਲਾਉਂਦਾ ਜੂਸ ਦੀ, ਤੇ ਸਾਰਾ ਦਿਨ ਆਪਦਾ ਉੱਥੇ ਖੜ ਕੇ ਹਨਾ ਜੂਸ ਕੱਢ ਕੱਢ ਕੇ ਆਪਦੇ ਪੈਸੇ ਵੱਟ ਕੇ ਲਿਜਾਂਦਾ ਹੈਗਾ। ਤੇ ਜਿਹੜੀ ਗੰਨਿਆਂ ਦੀ ਆਗ ਹੁੰਦੀ ਹੈਗੀ, ਉਹ ਸਾਰੀ ਆਪਦੀ ਰੇਹੜੀ 'ਚ ਪਾ ਕੇ ਇੱਥੇ ਆਪਣਾ ਜਿਹੜੀ ਮੰਡੀ ਆ, ਮੰਡੀ ਦੇ ਸਾਹਮਣੇ ਸਿਵੇ ਨੇਗੇ, ਸਿਵਿਆਂ ਦੇ ਗੇਟ ਮੂਹਰੇ ਸਿੱਟਣ ਲੱਗ ਰਿਹਾ ਸੀਗਾ। ਤੇ ਅਸੀਂ ਉਧਰੋਂ ਆਈ ਜਾਂਦੇ ਸੀਗੇ ਤੇ ਅਸੀਂ ਨੇ ਪੁੱਛਿਆ ਇਹਨੂੰ ਖੜਾ ਕੇ ਵੀ ਤੂੰ ਇੱਥੇ ਕਿਉਂ ਸਿੱਟਣ ਲੱਗ ਰਿਹਾ, ਇਹਨੂੰ ਚੱਕੂ ਕੌਣ? ਅੱਗਿਓਂ ਸਾਨੂੰ ਕਹਿੰਦਾ, ਕਹਿੰਦਾ ਬਾਈ ਚੱਕਣ ਚੁੱਕਣ ਦਾ ਤਾਂ ਮੈਨੂੰ ਪਤਾ ਨਹੀਂ, ਇੱਥੇ ਹੀ ਸਿੱਟ ਕੇ ਜਾਂਦਾ ਮੈਂ ਤਾਂ ਰੋਜ਼। ਬਾਈ ਦੇਖੋ, ਹੁਣ ਆਪਾਂ ਪਿੰਡ ਦੀ ਸਫਾਈ ਕਰਦੇ ਕਰਦੇ ਦੇਖੋ ਆਪਾਂ ਕਿੰਨਾ ਆਪਾਂ ਸੋਚਦੇ ਆਂ ਵੀ ਪਿੰਡ ਨੂੰ ਸਾਫ਼ ਸੁਥਰਾ ਰੱਖਣਾ ਹੈਗਾ, ਇਹਨਾਂ ਲੋਕਾਂ ਨੇ ਗੰਦ ਪਾਉਣ ਤੇ ਧਿਆਨ ਦੇ ਰੱਖਿਆ ਹੈਗਾ ਸਾਰਾ। ਇਹ ਤੇ ਬਣਦੀ ਕਾਰਵਾਈ ਕਰੋ, ਇਹਨੂੰ ਕਿਸੇ ਲੋਟ ਹਟਾਓ, ਨਹੀਂ ਫਿਰ ਇਹਨੂੰ ਤੁਸੀਂ ਆਪੇ ਸੋਚ ਲਓ ਇਹਦਾ ਕੀ ਕਰਨਾ ਬਾਈ, ਇਹਦਾ ਕਰੋ ਜਿਹੜਾ ਕੁਝ ਕਰਨਾ। ਹਾਂਜੀ ਬਾਈ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਬਾਈ, ਇੱਕ ਬੇਨਤੀ ਕਰਨੀ ਸੀ ਪਿੰਡ ਦੀ ਪੰਚਾਇਤ ਨੂੰ, ਨਾਲੇ ਲੋਕ ਸੇਵਾ ਕਲੱਬ ਦੇ ਮੈਂਬਰਾਂ ਨੂੰ ਸਾਰਿਆਂ ਨੂੰ, ਠੀਕ ਆ। ਆਹ ਬੰਦਾ ਉੱਥੇ ਆਪਣਾ ਬਾਲੀਆਂ ਦੀ ਦੁਕਾਨ ਦੇ ਅੱਗੇ ਆਪਦੀ ਰੇਹੜੀ ਜੀ ਲਾਉਂਦਾ ਜੂਸ ਦੀ, ਤੇ ਸਾਰਾ ਦਿਨ ਆਪਦਾ ਉੱਥੇ ਖੜ ਕੇ ਹਨਾ ਜੂਸ ਕੱਢ ਕੱਢ ਕੇ ਆਪਦੇ ਪੈਸੇ ਵੱਟ ਕੇ ਲਿਜਾਂਦਾ ਹੈਗਾ। ਤੇ ਜਿਹੜੀ ਗੰਨਿਆਂ ਦੀ ਆਗ ਹੁੰਦੀ ਹੈਗੀ, ਉਹ ਸਾਰੀ ਆਪਦੀ ਰੇਹੜੀ 'ਚ ਪਾ ਕੇ ਇੱਥੇ ਆਪਣਾ ਜਿਹੜੀ ਮੰਡੀ ਆ, ਮੰਡੀ ਦੇ ਸਾਹਮਣੇ ਸਿਵੇ ਨੇਗੇ, ਸਿਵਿਆਂ ਦੇ ਗੇਟ ਮੂਹਰੇ ਸਿੱਟਣ ਲੱਗ ਰਿਹਾ ਸੀਗਾ। ਤੇ ਅਸੀਂ ਉਧਰੋਂ ਆਈ ਜਾਂਦੇ ਸੀਗੇ ਤੇ ਅਸੀਂ ਨੇ ਪੁੱਛਿਆ ਇਹਨੂੰ ਖੜਾ ਕੇ ਵੀ ਤੂੰ ਇੱਥੇ ਕਿਉਂ ਸਿੱਟਣ ਲੱਗ ਰਿਹਾ, ਇਹਨੂੰ ਚੱਕੂ ਕੌਣ? ਅੱਗਿਓਂ ਸਾਨੂੰ ਕਹਿੰਦਾ, ਕਹਿੰਦਾ ਬਾਈ ਚੱਕਣ ਚੁੱਕਣ ਦਾ ਤਾਂ ਮੈਨੂੰ ਪਤਾ ਨਹੀਂ, ਇੱਥੇ ਹੀ ਸਿੱਟ ਕੇ ਜਾਂਦਾ ਮੈਂ ਤਾਂ ਰੋਜ਼। ਬਾਈ ਦੇਖੋ, ਹੁਣ ਆਪਾਂ ਪਿੰਡ ਦੀ ਸਫਾਈ ਕਰਦੇ ਕਰਦੇ ਦੇਖੋ ਆਪਾਂ ਕਿੰਨਾ ਆਪਾਂ ਸੋਚਦੇ ਆਂ ਵੀ ਪਿੰਡ ਨੂੰ ਸਾਫ਼ ਸੁਥਰਾ ਰੱਖਣਾ ਹੈਗਾ, ਇਹਨਾਂ ਲੋਕਾਂ ਨੇ ਗੰਦ ਪਾਉਣ ਤੇ ਧਿਆਨ ਦੇ ਰੱਖਿਆ ਹੈਗਾ ਸਾਰਾ। ਇਹ ਤੇ ਬਣਦੀ ਕਾਰਵਾਈ ਕਰੋ, ਇਹਨੂੰ ਕਿਸੇ ਲੋਟ ਹਟਾਓ, ਨਹੀਂ ਫਿਰ ਇਹਨੂੰ ਤੁਸੀਂ ਆਪੇ ਸੋਚ ਲਓ ਇਹਦਾ ਕੀ ਕਰਨਾ ਬਾਈ, ਇਹਦਾ ਕਰੋ ਜਿਹੜਾ ਕੁਝ ਕਰਨਾ।
ਹਾਂਜੀ ਬਾਈ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਬਾਈ, ਇੱਕ ਬੇਨਤੀ ਕਰਨੀ ਸੀ ਪਿੰਡ ਦੀ ਪੰਚਾਇਤ ਨੂੰ, ਨਾਲੇ ਲੋਕ ਸੇਵਾ ਕਲੱਬ ਦੇ ਮੈਂਬਰਾਂ ਨੂੰ ਸਾਰਿਆਂ ਨੂੰ, ਠੀਕ ਆ। ਆਹ ਬੰਦਾ ਉੱਥੇ ਆਪਣਾ ਬਾਲੀਆਂ ਦੀ ਦੁਕਾਨ ਦੇ ਅੱਗੇ ਆਪਦੀ ਰੇਹੜੀ ਜੀ ਲਾਉਂਦਾ ਜੂਸ ਦੀ, ਤੇ ਸਾਰਾ ਦਿਨ ਆਪਦਾ ਉੱਥੇ ਖੜ ਕੇ ਹਨਾ ਜੂਸ ਕੱਢ ਕੱਢ ਕੇ ਆਪਦੇ ਪੈਸੇ ਵੱਟ ਕੇ ਲਿਜਾਂਦਾ ਹੈਗਾ। ਤੇ ਜਿਹੜੀ ਗੰਨਿਆਂ ਦੀ ਆਗ ਹੁੰਦੀ ਹੈਗੀ, ਉਹ ਸਾਰੀ ਆਪਦੀ ਰੇਹੜੀ 'ਚ ਪਾ ਕੇ ਇੱਥੇ ਆਪਣਾ ਜਿਹੜੀ ਮੰਡੀ ਆ, ਮੰਡੀ ਦੇ ਸਾਹਮਣੇ ਸਿਵੇ ਨੇਗੇ, ਸਿਵਿਆਂ ਦੇ ਗੇਟ ਮੂਹਰੇ ਸਿੱਟਣ ਲੱਗ ਰਿਹਾ ਸੀਗਾ। ਤੇ ਅਸੀਂ ਉਧਰੋਂ ਆਈ ਜਾਂਦੇ ਸੀਗੇ ਤੇ ਅਸੀਂ ਨੇ ਪੁੱਛਿਆ ਇਹਨੂੰ ਖੜਾ ਕੇ ਵੀ ਤੂੰ ਇੱਥੇ ਕਿਉਂ ਸਿੱਟਣ ਲੱਗ ਰਿਹਾ, ਇਹਨੂੰ ਚੱਕੂ ਕੌਣ? ਅੱਗਿਓਂ ਸਾਨੂੰ ਕਹਿੰਦਾ ਕਹਿੰਦਾ ਬਾਈ ਚੱਕਣ ਚੁੱਕਣ ਦਾ ਤਾਂ ਮੈਨੂੰ ਪਤਾ ਨਹੀਂ, ਇੱਥੇ ਹੀ ਸਿੱਟ ਕੇ ਜਾਂਦਾ ਮੈਂ ਤਾਂ ਰੋਜ਼। ਬਾਈ ਦੇਖੋ, ਹੁਣ ਆਪਾਂ ਪਿੰਡ ਦੀ ਸਫਾਈ ਕਰਦੇ ਕਰਦੇ ਦੇਖੋ ਆਪਾਂ ਕਿੰਨਾ ਆਪਾਂ ਸੋਚਦੇ ਹਾਂ ਵੀ ਪਿੰਡ ਨੂੰ ਸਾਫ਼ ਸੁਥਰਾ ਰੱਖਣਾ ਹੈਗਾ, ਇਹਨਾਂ ਲੋਕਾਂ ਨੇ ਗੰਦ ਪਾਉਣ ਤੇ ਧਿਆਨ ਦੇ ਰੱਖਿਆ ਹੈਗਾ ਸਾਰਾ। ਇਹ ਤੇ ਬਣਦੀ ਕਾਰਵਾਈ ਕਰੋ, ਇਹਨੂੰ ਕਿਸੇ ਲੋਟ ਹਟਾਓ, ਨਹੀਂ ਫਿਰ ਇਹਨੂੰ ਤੁਸੀਂ ਆਪੇ ਸੋਚ ਲਓ ਇਹਦਾ ਕੀ ਕਰਨਾ ਬਾਈ, ਇਹਦਾ ਕਰੋ ਜਿਹੜਾ ਕੁਝ ਕਰਨਾ। ਹਾਂਜੀ ਬਾਈ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਬਾਈ, ਇੱਕ ਬੇਨਤੀ ਕਰਨੀ ਸੀ ਪਿੰਡ ਦੀ ਪੰਚਾਇਤ ਨੂੰ, ਨਾਲੇ ਲੋਕ ਸੇਵਾ ਕਲੱਬ ਦੇ ਮੈਂਬਰਾਂ ਨੂੰ ਸਾਰਿਆਂ ਨੂੰ, ਠੀਕ ਆ। ਆਹ ਬੰਦਾ ਉੱਥੇ ਆਪਣਾ ਬਾਲੀਆਂ ਦੀ ਦੁਕਾਨ ਦੇ ਅੱਗੇ ਆਪਦੀ ਰੇਹੜੀ ਜੀ ਲਾਉਂਦਾ ਜੂਸ ਦੀ, ਤੇ ਸਾਰਾ ਦਿਨ ਆਪਦਾ ਉੱਥੇ ਖੜ ਕੇ ਹਨਾ ਜੂਸ ਕੱਢ ਕੱਢ ਕੇ ਆਪਦੇ ਪੈਸੇ ਵੱਟ ਕੇ ਲਿਜਾਂਦਾ ਹੈਗਾ। ਤੇ ਜਿਹੜੀ ਗੰਨਿਆਂ ਦੀ ਆਗ ਹੁੰਦੀ ਹੈਗੀ, ਉਹ ਸਾਰੀ ਆਪਦੀ ਰੇਹੜੀ 'ਚ ਪਾ ਕੇ ਇੱਥੇ ਆਪਣਾ ਜਿਹੜੀ ਮੰਡੀ ਆ, ਮੰਡੀ ਦੇ ਸਾਹਮਣੇ ਸਿਵੇ ਨੇਗੇ, ਸਿਵਿਆਂ ਦੇ ਗੇਟ ਮੂਹਰੇ ਸਿੱਟਣ ਲੱਗ ਰਿਹਾ ਸੀਗਾ। ਤੇ ਅਸੀਂ ਉਧਰੋਂ ਆਈ ਜਾਂਦੇ ਸੀਗੇ ਤੇ ਅਸੀਂ ਨੇ ਪੁੱਛਿਆ ਇਹਨੂੰ ਖੜਾ ਕੇ ਵੀ ਤੂੰ ਇੱਥੇ ਕਿਉਂ ਸਿੱਟਣ ਲੱਗ ਰਿਹਾ, ਇਹਨੂੰ ਚੱਕੂ ਕੌਣ? ਅੱਗਿਓਂ ਸਾਨੂੰ ਕਹਿੰਦਾ ਕਹਿੰਦਾ ਬਾਈ ਚੱਕਣ ਚੁੱਕਣ ਦਾ ਤਾਂ ਮੈਨੂੰ ਪਤਾ ਨਹੀਂ, ਇੱਥੇ ਹੀ ਸਿੱਟ ਕੇ ਜਾਂਦਾ ਮੈਂ ਤਾਂ ਰੋਜ਼। ਬਾਈ ਦੇਖੋ, ਹੁਣ ਆਪਾਂ ਪਿੰਡ ਦੀ ਸਫਾਈ ਕਰਦੇ ਕਰਦੇ ਦੇਖੋ ਆਪਾਂ ਕਿੰਨਾ ਆਪਾਂ ਸੋਚਦੇ ਹਾਂ ਵੀ ਪਿੰਡ ਨੂੰ ਸਾਫ਼ ਸੁਥਰਾ ਰੱਖਣਾ ਹੈਗਾ, ਇਹਨਾਂ ਲੋਕਾਂ ਨੇ ਗੰਦ ਪਾਉਣ ਤੇ ਧਿਆਨ ਦੇ ਰੱਖਿਆ ਹੈਗਾ ਸਾਰਾ। ਇਹ ਤੇ ਬਣਦੀ ਕਾਰਵਾਈ ਕਰੋ, ਇਹਨੂੰ ਕਿਸੇ ਲੋਟ ਹਟਾਓ, ਨਹੀਂ ਫਿਰ ਇਹਨੂੰ ਤੁਸੀਂ ਆਪੇ ਸੋਚ ਲਓ ਇਹਦਾ ਕੀ ਕਰਨਾ ਬਾਈ, ਇਹਦਾ ਕਰੋ ਜਿਹੜਾ ਕੁਝ ਕਰਨਾ। ਹਾਂਜੀ ਬਾਈ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਬਾਈ, ਇੱਕ ਬੇਨਤੀ ਕਰਨੀ ਸੀ ਪਿੰਡ ਦੀ ਪੰਚਾਇਤ ਨੂੰ, ਨਾਲੇ ਲੋਕ ਸੇਵਾ ਕਲੱਬ ਦੇ ਮੈਂਬਰਾਂ ਨੂੰ ਸਾਰਿਆਂ ਨੂੰ, ਠੀਕ ਆ। ਆਹ ਬੰਦਾ ਉੱਥੇ ਆਪਣਾ ਬਾਲੀਆਂ ਦੀ ਦੁਕਾਨ ਦੇ ਅੱਗੇ ਆਪਦੀ ਰੇਹੜੀ ਜੀ ਲਾਉਂਦਾ ਜੂਸ ਦੀ, ਤੇ ਸਾਰਾ ਦਿਨ ਆਪਦਾ ਉੱਥੇ ਖੜ ਕੇ ਹਨਾ ਜੂਸ ਕੱਢ ਕੱਢ ਕੇ ਆਪਦੇ ਪੈਸੇ ਵੱਟ ਕੇ ਲਿਜਾਂਦਾ ਹੈਗਾ। ਤੇ ਜਿਹੜੀ ਗੰਨਿਆਂ ਦੀ ਆਗ ਹੁੰਦੀ ਹੈਗੀ, ਉਹ ਸਾਰੀ ਆਪਦੀ ਰੇਹੜੀ 'ਚ ਪਾ ਕੇ ਇੱਥੇ ਆਪਣਾ ਜਿਹੜੀ ਮੰਡੀ ਆ, ਮੰਡੀ ਦੇ ਸਾਹਮਣੇ ਸਿਵੇ ਨੇਗੇ, ਸਿਵਿਆਂ ਦੇ ਗੇਟ ਮੂਹਰੇ ਸਿੱਟਣ ਲੱਗ ਰਿਹਾ ਸੀਗਾ। ਤੇ ਅਸੀਂ ਉਧਰੋਂ ਆਈ ਜਾਂਦੇ ਸੀਗੇ ਤੇ ਅਸੀਂ ਨੇ ਪੁੱਛਿਆ ਇਹਨੂੰ ਖੜਾ ਕੇ ਵੀ ਤੂੰ ਇੱਥੇ ਕਿਉਂ ਸਿੱਟਣ ਲੱਗ ਰਿਹਾ, ਇਹਨੂੰ ਚੱਕੂ ਕੌਣ? ਅੱਗਿਓਂ ਸਾਨੂੰ ਕਹਿੰਦਾ ਕਹਿੰਦਾ ਬਾਈ ਚੱਕਣ ਚੁੱਕਣ ਦਾ ਤਾਂ ਮੈਨੂੰ ਪਤਾ ਨਹੀਂ, ਇੱਥੇ ਹੀ ਸਿੱਟ ਕੇ ਜਾਂਦਾ ਮੈਂ ਤਾਂ ਰੋਜ਼। ਬਾਈ ਦੇਖੋ, ਹੁਣ ਆਪਾਂ ਪਿੰਡ ਦੀ ਸਫਾਈ ਕਰਦੇ ਕਰਦੇ ਦੇਖੋ ਆਪਾਂ ਕਿੰਨਾ ਆਪਾਂ ਸੋਚਦੇ ਹਾਂ ਵੀ ਪਿੰਡ ਨੂੰ ਸਾਫ਼ ਸੁਥਰਾ ਰੱਖਣਾ ਹੈਗਾ, ਇਹਨਾਂ ਲੋਕਾਂ ਨੇ ਗੰਦ ਪਾਉਣ ਤੇ ਧਿਆਨ ਦੇ ਰੱਖਿਆ ਹੈਗਾ ਸਾਰਾ। ਇਹ ਤੇ ਬਣਦੀ ਕਾਰਵਾਈ ਕਰੋ, ਇਹਨੂੰ ਕਿਸੇ ਲੋਟ ਹਟਾਓ, ਨਹੀਂ ਫਿਰ ਇਹਨੂੰ ਤੁਸੀਂ ਆਪੇ ਸੋਚ ਲਓ ਇਹਦਾ ਕੀ ਕਰਨਾ ਬਾਈ, ਇਹਦਾ ਕਰੋ ਜਿਹੜਾ ਕੁਝ ਕਰਨਾ।
ਹਾਂਜੀ ਬਾਈ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਬਾਈ, ਇੱਕ ਬੇਨਤੀ ਕਰਨੀ ਸੀ ਪਿੰਡ ਦੀ ਪੰਚਾਇਤ ਨੂੰ, ਨਾਲੇ ਲੋਕ ਸੇਵਾ ਕਲੱਬ ਦੇ ਮੈਂਬਰਾਂ ਨੂੰ ਸਾਰਿਆਂ ਨੂੰ, ਠੀਕ ਆ। ਆਹ ਬੰਦਾ ਉੱਥੇ ਆਪਣਾ ਬਾਲੀਆਂ ਦੀ ਦੁਕਾਨ ਦੇ ਅੱਗੇ ਆਪਦੀ ਰੇਹੜੀ ਜੀ ਲਾਉਂਦਾ ਜੂਸ ਦੀ, ਤੇ ਸਾਰਾ ਦਿਨ ਆਪਦਾ ਉੱਥੇ ਖੜ ਕੇ ਹਨਾ ਜੂਸ ਕੱਢ ਕੱਢ ਕੇ ਆਪਦੇ ਪੈਸੇ ਵੱਟ ਕੇ ਲਿਜਾਂਦਾ ਹੈਗਾ। ਤੇ ਜਿਹੜੀ ਗੰਨਿਆਂ ਦੀ ਆਗ ਹੁੰਦੀ ਹੈਗੀ, ਉਹ ਸਾਰੀ ਆਪਦੀ ਰੇਹੜੀ 'ਚ ਪਾ ਕੇ ਇੱਥੇ ਆਪਣਾ ਜਿਹੜੀ ਮੰਡੀ ਆ, ਮੰਡੀ ਦੇ ਸਾਹਮਣੇ ਸਿਵੇ ਨੇਗੇ, ਸਿਵਿਆਂ ਦੇ ਗੇਟ ਮੂਹਰੇ ਸਿੱਟਣ ਲੱਗ ਰਿਹਾ ਸੀਗਾ। ਤੇ ਅਸੀਂ ਉਧਰੋਂ ਆਈ ਜਾਂਦੇ ਸੀਗੇ ਤੇ ਅਸੀਂ ਨੇ ਪੁੱਛਿਆ ਇਹਨੂੰ ਖੜਾ ਕੇ ਵੀ ਤੂੰ ਇੱਥੇ ਕਿਉਂ ਸਿੱਟਣ ਲੱਗ ਰਿਹਾ, ਇਹਨੂੰ ਚੱਕੂ ਕੌਣ? ਅੱਗਿਓਂ ਸਾਨੂੰ ਕਹਿੰਦਾ ਕਹਿੰਦਾ ਬਾਈ ਚੱਕਣ ਚੁੱਕਣ ਦਾ ਤਾਂ ਮੈਨੂੰ ਪਤਾ ਨਹੀਂ, ਇੱਥੇ ਹੀ ਸਿੱਟ ਕੇ ਜਾਂਦਾ ਮੈਂ ਤਾਂ ਰੋਜ਼। ਬਾਈ ਦੇਖੋ, ਹੁਣ ਆਪਾਂ ਪਿੰਡ ਦੀ ਸਫਾਈ ਕਰਦੇ ਕਰਦੇ ਦੇਖੋ ਆਪਾਂ ਕਿੰਨਾ ਆਪਾਂ ਸੋਚਦੇ ਹਾਂ ਵੀ ਪਿੰਡ ਨੂੰ ਸਾਫ਼ ਸੁਥਰਾ ਰੱਖਣਾ ਹੈਗਾ, ਇਹਨਾਂ ਲੋਕਾਂ ਨੇ ਗੰਦ ਪਾਉਣ ਤੇ ਧਿਆਨ ਦੇ ਰੱਖਿਆ ਹੈਗਾ ਸਾਰਾ। ਇਹ ਤੇ ਬਣਦੀ ਕਾਰਵਾਈ ਕਰੋ, ਇਹਨੂੰ ਕਿਸੇ ਲੋਟ ਹਟਾਓ, ਨਹੀਂ ਫਿਰ ਇਹਨੂੰ ਤੁਸੀਂ ਆਪੇ ਸੋਚ ਲਓ ਇਹਦਾ ਕੀ ਕਰਨਾ ਬਾਈ, ਇਹਦਾ ਕਰੋ ਜਿਹੜਾ ਕੁਝ ਕਰਨਾ। ਹਾਂਜੀ ਬਾਈ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਬਾਈ, ਇੱਕ ਬੇਨਤੀ ਕਰਨੀ ਸੀ ਪਿੰਡ ਦੀ ਪੰਚਾਇਤ ਨੂੰ, ਨਾਲੇ ਲੋਕ ਸੇਵਾ ਕਲੱਬ ਦੇ ਮੈਂਬਰਾਂ ਨੂੰ ਸਾਰਿਆਂ ਨੂੰ, ਠੀਕ ਆ। ਆਹ ਬੰਦਾ ਉੱਥੇ ਆਪਣਾ ਬਾਲੀਆਂ ਦੀ ਦੁਕਾਨ ਦੇ ਅੱਗੇ ਆਪਦੀ ਰੇਹੜੀ ਜੀ ਲਾਉਂਦਾ ਜੂਸ ਦੀ, ਤੇ ਸਾਰਾ ਦਿਨ ਆਪਦਾ ਉੱਥੇ ਖੜ ਕੇ ਹਨਾ ਜੂਸ ਕੱਢ ਕੱਢ ਕੇ ਆਪਦੇ ਪੈਸੇ ਵੱਟ ਕੇ ਲਿਜਾਂਦਾ ਹੈਗਾ। ਤੇ ਜਿਹੜੀ ਗੰਨਿਆਂ ਦੀ ਆਗ ਹੁੰਦੀ ਹੈਗੀ, ਉਹ ਸਾਰੀ ਆਪਦੀ ਰੇਹੜੀ 'ਚ ਪਾ ਕੇ ਇੱਥੇ ਆਪਣਾ ਜਿਹੜੀ ਮੰਡੀ ਆ, ਮੰਡੀ ਦੇ ਸਾਹਮਣੇ ਸਿਵੇ ਨੇਗੇ, ਸਿਵਿਆਂ ਦੇ ਗੇਟ ਮੂਹਰੇ ਸਿੱਟਣ ਲੱਗ ਰਿਹਾ ਸੀਗਾ। ਤੇ ਅਸੀਂ ਉਧਰੋਂ ਆਈ ਜਾਂਦੇ ਸੀਗੇ ਤੇ ਅਸੀਂ ਨੇ ਪੁੱਛਿਆ ਇਹਨੂੰ ਖੜਾ ਕੇ ਵੀ ਤੂੰ ਇੱਥੇ ਕਿਉਂ ਸਿੱਟਣ ਲੱਗ ਰਿਹਾ, ਇਹਨੂੰ ਚੱਕੂ ਕੌਣ? ਅੱਗਿਓਂ ਸਾਨੂੰ ਕਹਿੰਦਾ ਕਹਿੰਦਾ ਬਾਈ ਚੱਕਣ ਚੁੱਕਣ ਦਾ ਤਾਂ ਮੈਨੂੰ ਪਤਾ ਨਹੀਂ, ਇੱਥੇ ਹੀ ਸਿੱਟ ਕੇ ਜਾਂਦਾ ਮੈਂ ਤਾਂ ਰੋਜ਼। ਬਾਈ ਦੇਖੋ, ਹੁਣ ਆਪਾਂ ਪਿੰਡ ਦੀ ਸਫਾਈ ਕਰਦੇ ਕਰਦੇ ਦੇਖੋ ਆਪਾਂ ਕਿੰਨਾ ਆਪਾਂ ਸੋਚਦੇ ਹਾਂ ਵੀ ਪਿੰਡ ਨੂੰ ਸਾਫ਼ ਸੁਥਰਾ ਰੱਖਣਾ ਹੈਗਾ, ਇਹਨਾਂ ਲੋਕਾਂ ਨੇ ਗੰਦ ਪਾਉਣ ਤੇ ਧਿਆਨ ਦੇ ਰੱਖਿਆ ਹੈਗਾ ਸਾਰਾ। ਇਹ ਤੇ ਬਣਦੀ ਕਾਰਵਾਈ ਕਰੋ, ਇਹਨੂੰ ਕਿਸੇ ਲੋਟ ਹਟਾਓ, ਨਹੀਂ ਫਿਰ ਇਹਨੂੰ ਤੁਸੀਂ ਆਪੇ ਸੋਚ ਲਓ ਇਹਦਾ ਕੀ ਕਰਨਾ ਬਾਈ, ਇਹਦਾ ਕਰੋ ਜਿਹੜਾ ਕੁਝ ਕਰਨਾ। ਹਾਂਜੀ ਬਾਈ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਬਾਈ, ਇੱਕ ਬੇਨਤੀ ਕਰਨੀ ਸੀ ਪਿੰਡ ਦੀ ਪੰਚਾਇਤ ਨੂੰ, ਨਾਲੇ ਲੋਕ ਸੇਵਾ ਕਲੱਬ ਦੇ ਮੈਂਬਰਾਂ ਨੂੰ ਸਾਰਿਆਂ ਨੂੰ, ਠੀਕ ਆ। ਆਹ ਬੰਦਾ ਉੱਥੇ ਆਪਣਾ ਬਾਲੀਆਂ ਦੀ ਦੁਕਾਨ ਦੇ ਅੱਗੇ ਆਪਦੀ ਰੇਹੜੀ ਜੀ ਲਾਉਂਦਾ ਜੂਸ ਦੀ, ਤੇ ਸਾਰਾ ਦਿਨ ਆਪਦਾ ਉੱਥੇ ਖੜ ਕੇ ਹਨਾ ਜੂਸ ਕੱਢ ਕੱਢ ਕੇ ਆਪਦੇ ਪੈਸੇ ਵੱਟ ਕੇ ਲਿਜਾਂਦਾ ਹੈਗਾ। ਤੇ ਜਿਹੜੀ ਗੰਨਿਆਂ ਦੀ ਆਗ ਹੁੰਦੀ ਹੈਗੀ, ਉਹ ਸਾਰੀ ਆਪਦੀ ਰੇਹੜੀ 'ਚ ਪਾ ਕੇ ਇੱਥੇ ਆਪਣਾ ਜਿਹੜੀ ਮੰਡੀ ਆ, ਮੰਡੀ ਦੇ ਸਾਹਮਣੇ ਸਿਵੇ ਨੇਗੇ, ਸਿਵਿਆਂ ਦੇ ਗੇਟ ਮੂਹਰੇ ਸਿੱਟਣ ਲੱਗ ਰਿਹਾ ਸੀਗਾ। ਤੇ ਅਸੀਂ ਉਧਰੋਂ ਆਈ ਜਾਂਦੇ ਸੀਗੇ ਤੇ ਅਸੀਂ ਨੇ ਪੁੱਛਿਆ ਇਹਨੂੰ ਖੜਾ ਕੇ ਵੀ ਤੂੰ ਇੱਥੇ ਕਿਉਂ ਸਿੱਟਣ ਲੱਗ ਰਿਹਾ, ਇਹਨੂੰ ਚੱਕੂ ਕੌਣ? ਅੱਗਿਓਂ ਸਾਨੂੰ ਕਹਿੰਦਾ ਕਹਿੰਦਾ ਬਾਈ ਚੱਕਣ ਚੁੱਕਣ ਦਾ ਤਾਂ ਮੈਨੂੰ ਪਤਾ ਨਹੀਂ, ਇੱਥੇ ਹੀ ਸਿੱਟ ਕੇ ਜਾਂਦਾ ਮੈਂ ਤਾਂ ਰੋਜ਼। ਬਾਈ ਦੇਖੋ, ਹੁਣ ਆਪਾਂ ਪਿੰਡ ਦੀ ਸਫਾਈ ਕਰਦੇ ਕਰਦੇ ਦੇਖੋ ਆਪਾਂ ਕਿੰਨਾ ਆਪਾਂ ਸੋਚਦੇ ਹਾਂ ਵੀ ਪਿੰਡ ਨੂੰ ਸਾਫ਼ ਸੁਥਰਾ ਰੱਖਣਾ ਹੈਗਾ, ਇਹਨਾਂ ਲੋਕਾਂ ਨੇ ਗੰਦ ਪਾਉਣ ਤੇ ਧਿਆਨ ਦੇ ਰੱਖਿਆ ਹੈਗਾ ਸਾਰਾ। ਇਹ ਤੇ ਬਣਦੀ ਕਾਰਵਾਈ ਕਰੋ, ਇਹਨੂੰ ਕਿਸੇ ਲੋਟ ਹਟਾਓ, ਨਹੀਂ ਫਿਰ ਇਹਨੂੰ ਤੁਸੀਂ ਆਪੇ ਸੋਚ ਲਓ ਇਹਦਾ ਕੀ ਕਰਨਾ ਬਾਈ, ਇਹਦਾ ਕਰੋ ਜਿਹੜਾ ਕੁਝ ਕਰਨਾ।
ਹਾਂਜੀ ਬਾਈ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਬਾਈ, ਇੱਕ ਬੇਨਤੀ ਕਰਨੀ ਸੀ ਪਿੰਡ ਦੀ ਪੰਚਾਇਤ ਨੂੰ, ਨਾਲੇ ਲੋਕ ਸੇਵਾ ਕਲੱਬ ਦੇ ਮੈਂਬਰਾਂ ਨੂੰ ਸਾਰਿਆਂ ਨੂੰ, ਠੀਕ ਆ। ਆਹ ਬੰਦਾ ਉੱਥੇ ਆਪਣਾ ਬਾਲੀਆਂ ਦੀ ਦੁਕਾਨ ਦੇ ਅੱਗੇ ਆਪਦੀ ਰੇਹੜੀ ਜੀ ਲਾਉਂਦਾ ਜੂਸ ਦੀ, ਤੇ ਸਾਰਾ ਦਿਨ ਆਪਦਾ ਉੱਥੇ ਖੜ ਕੇ ਹਨਾ ਜੂਸ ਕੱਢ ਕੱਢ ਕੇ ਆਪਦੇ ਪੈਸੇ ਵੱਟ ਕੇ ਲਿਜਾਂਦਾ ਹੈਗਾ। ਤੇ ਜਿਹੜੀ ਗੰਨਿਆਂ ਦੀ ਆਗ ਹੁੰਦੀ ਹੈਗੀ, ਉਹ ਸਾਰੀ ਆਪਦੀ ਰੇਹੜੀ 'ਚ ਪਾ ਕੇ ਇੱਥੇ ਆਪਣਾ ਜਿਹੜੀ ਮੰਡੀ ਆ, ਮੰਡੀ ਦੇ ਸਾਹਮਣੇ ਸਿਵੇ ਨੇਗੇ, ਸਿਵਿਆਂ ਦੇ ਗੇਟ ਮੂਹਰੇ ਸਿੱਟਣ ਲੱਗ ਰਿਹਾ ਸੀਗਾ। ਤੇ ਅਸੀਂ ਉਧਰੋਂ ਆਈ ਜਾਂਦੇ ਸੀਗੇ ਤੇ ਅਸੀਂ ਨੇ ਪੁੱਛਿਆ ਇਹਨੂੰ ਖੜਾ ਕੇ ਵੀ ਤੂੰ ਇੱਥੇ ਕਿਉਂ ਸਿੱਟਣ ਲੱਗ ਰਿਹਾ, ਇਹਨੂੰ ਚੱਕੂ ਕੌਣ? ਅੱਗਿਓਂ ਸਾਨੂੰ ਕਹਿੰਦਾ ਕਹਿੰਦਾ ਬਾਈ ਚੱਕਣ ਚੁੱਕਣ ਦਾ ਤਾਂ ਮੈਨੂੰ ਪਤਾ ਨਹੀਂ, ਇੱਥੇ ਹੀ ਸਿੱਟ ਕੇ ਜਾਂਦਾ ਮੈਂ ਤਾਂ ਰੋਜ਼। ਬਾਈ ਦੇਖੋ, ਹੁਣ ਆਪਾਂ ਪਿੰਡ ਦੀ ਸਫਾਈ ਕਰਦੇ ਕਰਦੇ ਦੇਖੋ ਆਪਾਂ ਕਿੰਨਾ ਆਪਾਂ ਸੋਚਦੇ ਆਂ ਵੀ ਪਿੰਡ ਨੂੰ ਸਾਫ਼ ਸੁਥਰਾ ਰੱਖਣਾ ਹੈਗਾ। ਇਹਨਾਂ ਲੋਕਾਂ ਨੇ ਗੰਦ ਪਾਉਣ ਤੇ ਧਿਆਨ ਦੇ ਰੱਖਿਆ ਹੈਗਾ ਸਾਰਾ। ਇਹ ਤੇ ਬਣਦੀ ਕਾਰਵਾਈ ਕਰੋ, ਇਹਨੂੰ ਕਿਸੇ ਲੋਟ ਹਟਾਓ, ਨਹੀਂ ਫਿਰ ਇਹਨੂੰ ਤੁਸੀਂ ਆਪੇ ਸੋਚ ਲਓ ਇਹਦਾ ਕੀ ਕਰਨਾ ਬਾਈ, ਇਹਦਾ ਕਰੋ ਜਿਹੜਾ ਕੁਝ ਕਰਨਾ। ਹਾਂਜੀ ਬਾਈ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਬਾਈ, ਇੱਕ ਬੇਨਤੀ ਕਰਨੀ ਸੀ ਪਿੰਡ ਦੀ ਪੰਚਾਇਤ ਨੂੰ, ਨਾਲੇ ਲੋਕ ਸੇਵਾ ਕਲੱਬ ਦੇ ਮੈਂਬਰਾਂ ਨੂੰ ਸਾਰਿਆਂ ਨੂੰ, ਠੀਕ ਆ। ਆਹ ਬੰਦਾ ਉੱਥੇ ਆਪਣਾ ਬਾਲੀਆਂ ਦੀ ਦੁਕਾਨ ਦੇ ਅੱਗੇ ਆਪਦੀ ਰੇਹੜੀ ਜੀ ਲਾਉਂਦਾ ਜੂਸ ਦੀ, ਤੇ ਸਾਰਾ ਦਿਨ ਆਪਦਾ ਉੱਥੇ ਖੜ ਕੇ ਹਨਾ ਜੂਸ ਕੱਢ ਕੱਢ ਕੇ ਆਪਦੇ ਪੈਸੇ ਵੱਟ ਕੇ ਲਿਜਾਂਦਾ ਹੈਗਾ। ਤੇ ਜਿਹੜੀ ਗੰਨਿਆਂ ਦੀ ਆਗ ਹੁੰਦੀ ਹੈਗੀ, ਉਹ ਸਾਰੀ ਆਪਦੀ ਰੇਹੜੀ 'ਚ ਪਾ ਕੇ ਇੱਥੇ ਆਪਣਾ ਜਿਹੜੀ ਮੰਡੀ ਆ, ਮੰਡੀ ਦੇ ਸਾਹਮਣੇ ਸਿਵੇ ਨੇਗੇ, ਸਿਵਿਆਂ ਦੇ ਗੇਟ ਮੂਹਰੇ ਸਿੱਟਣ ਲੱਗ ਰਿਹਾ ਸੀਗਾ। ਤੇ ਅਸੀਂ ਉਧਰੋਂ ਆਈ ਜਾਂਦੇ ਸੀਗੇ ਤੇ ਅਸੀਂ ਨੇ ਪੁੱਛਿਆ ਇਹਨੂੰ ਖੜਾ ਕੇ ਵੀ ਤੂੰ ਇੱਥੇ ਕਿਉਂ ਸਿੱਟਣ ਲੱਗ ਰਿਹਾ, ਇਹਨੂੰ ਚੱਕੂ ਕੌਣ? ਅੱਗਿਓਂ ਸਾਨੂੰ ਕਹਿੰਦਾ ਕਹਿੰਦਾ ਬਾਈ ਚੱਕਣ ਚੁੱਕਣ ਦਾ ਤਾਂ ਮੈਨੂੰ ਪਤਾ ਨਹੀਂ, ਇੱਥੇ ਹੀ ਸਿੱਟ ਕੇ ਜਾਂਦਾ ਮੈਂ ਤਾਂ ਰੋਜ਼। ਬਾਈ ਦੇਖੋ, ਹੁਣ ਆਪਾਂ ਪਿੰਡ ਦੀ ਸਫਾਈ ਕਰਦੇ ਕਰਦੇ ਦੇਖੋ ਆਪਾਂ ਕਿੰਨਾ ਆਪਾਂ ਸੋਚਦੇ ਆਂ ਵੀ ਪਿੰਡ ਨੂੰ ਸਾਫ਼ ਸੁਥਰਾ ਰੱਖਣਾ ਹੈਗਾ। ਇਹਨਾਂ ਲੋਕਾਂ ਨੇ ਗੰਦ ਪਾਉਣ ਤੇ ਧਿਆਨ ਦੇ ਰੱਖਿਆ ਹੈਗਾ ਸਾਰਾ। ਇਹ ਤੇ ਬਣਦੀ ਕਾਰਵਾਈ ਕਰੋ, ਇਹਨੂੰ ਕਿਸੇ ਲੋਟ ਹਟਾਓ, ਨਹੀਂ ਫਿਰ ਇਹਨੂੰ ਤੁਸੀਂ ਆਪੇ ਸੋਚ ਲਓ ਇਹਦਾ ਕੀ ਕਰਨਾ ਬਾਈ, ਇਹਦਾ ਕਰੋ ਜਿਹੜਾ ਕੁਝ ਕਰਨਾ। ਹਾਂਜੀ ਬਾਈ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਬਾਈ, ਇੱਕ ਬੇਨਤੀ ਕਰਨੀ ਸੀ ਪਿੰਡ ਦੀ ਪੰਚਾਇਤ ਨੂੰ, ਨਾਲੇ ਲੋਕ ਸੇਵਾ ਕਲੱਬ ਦੇ ਮੈਂਬਰਾਂ ਨੂੰ ਸਾਰਿਆਂ ਨੂੰ, ਠੀਕ ਆ। ਆਹ ਬੰਦਾ ਉੱਥੇ ਆਪਣਾ ਬਾਲੀਆਂ ਦੀ ਦੁਕਾਨ ਦੇ ਅੱਗੇ ਆਪਦੀ ਰੇਹੜੀ ਜੀ ਲਾਉਂਦਾ ਜੂਸ ਦੀ, ਤੇ ਸਾਰਾ ਦਿਨ ਆਪਦਾ ਉੱਥੇ ਖੜ ਕੇ ਹਨਾ ਜੂਸ ਕੱਢ ਕੱਢ ਕੇ ਆਪਦੇ ਪੈਸੇ ਵੱਟ ਕੇ ਲਿਜਾਂਦਾ ਹੈਗਾ। ਤੇ ਜਿਹੜੀ ਗੰਨਿਆਂ ਦੀ ਆਗ ਹੁੰਦੀ ਹੈਗੀ, ਉਹ ਸਾਰੀ ਆਪਦੀ ਰੇਹੜੀ 'ਚ ਪਾ ਕੇ ਇੱਥੇ ਆਪਣਾ ਜਿਹੜੀ ਮੰਡੀ ਆ, ਮੰਡੀ ਦੇ ਸਾਹਮਣੇ ਸਿਵੇ ਨੇਗੇ, ਸਿਵਿਆਂ ਦੇ ਗੇਟ ਮੂਹਰੇ ਸਿੱਟਣ ਲੱਗ ਰਿਹਾ ਸੀਗਾ। ਤੇ ਅਸੀਂ ਉਧਰੋਂ ਆਈ ਜਾਂਦੇ ਸੀਗੇ ਤੇ ਅਸੀਂ ਨੇ ਪੁੱਛਿਆ ਇਹਨੂੰ ਖੜਾ ਕੇ ਵੀ ਤੂੰ ਇੱਥੇ ਕਿਉਂ ਸਿੱਟਣ ਲੱਗ ਰਿਹਾ, ਇਹਨੂੰ ਚੱਕੂ ਕੌਣ? ਅੱਗਿਓਂ ਸਾਨੂੰ ਕਹਿੰਦਾ ਕਹਿੰਦਾ ਬਾਈ ਚੱਕਣ ਚੁੱਕਣ ਦਾ ਤਾਂ ਮੈਨੂੰ ਪਤਾ ਨਹੀਂ, ਇੱਥੇ ਹੀ ਸਿੱਟ ਕੇ ਜਾਂਦਾ ਮੈਂ ਤਾਂ ਰੋਜ਼। ਬਾਈ ਦੇਖੋ, ਹੁਣ ਆਪਾਂ ਪਿੰਡ ਦੀ ਸਫਾਈ ਕਰਦੇ ਕਰਦੇ ਦੇਖੋ ਆਪਾਂ ਕਿੰਨਾ ਆਪਾਂ ਸੋਚਦੇ ਆਂ ਵੀ ਪਿੰਡ ਨੂੰ ਸਾਫ਼ ਸੁਥਰਾ ਰੱਖਣਾ ਹੈਗਾ। ਇਹਨਾਂ ਲੋਕਾਂ ਨੇ ਗੰਦ ਪਾਉਣ ਤੇ ਧਿਆਨ ਦੇ ਰੱਖਿਆ ਹੈਗਾ ਸਾਰਾ। ਇਹ ਤੇ ਬਣਦੀ ਕਾਰਵਾਈ ਕਰੋ, ਇਹਨੂੰ ਕਿਸੇ ਲੋਟ ਹਟਾਓ, ਨਹੀਂ ਫਿਰ ਇਹਨੂੰ ਤੁਸੀਂ ਆਪੇ ਸੋਚ ਲਓ ਇਹਦਾ ਕੀ ਕਰਨਾ ਬਾਈ, ਇਹਦਾ ਕਰੋ ਜਿਹੜਾ ਕੁਝ ਕਰਨਾ।
ਹਾਂਜੀ ਬਾਈ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਬਾਈ, ਇੱਕ ਬੇਨਤੀ ਕਰਨੀ ਸੀ ਪਿੰਡ ਦੀ ਪੰਚਾਇਤ ਨੂੰ, ਨਾਲੇ ਲੋਕ ਸੇਵਾ ਕਲੱਬ ਦੇ ਮੈਂਬਰਾਂ ਨੂੰ ਸਾਰਿਆਂ ਨੂੰ, ਠੀਕ ਆ। ਆਹ ਬੰਦਾ ਉੱਥੇ ਆਪਣਾ ਬਾਲੀਆਂ ਦੀ ਦੁਕਾਨ ਦੇ ਅੱਗੇ ਆਪਦੀ ਰੇਹੜੀ ਜੀ ਲਾਉਂਦਾ ਜੂਸ ਦੀ, ਤੇ ਸਾਰਾ ਦਿਨ ਆਪਦਾ ਉੱਥੇ ਖੜ ਕੇ ਹਨਾ ਜੂਸ ਕੱਢ ਕੱਢ ਕੇ ਆਪਦੇ ਪੈਸੇ ਵੱਟ ਕੇ ਲਿਜਾਂਦਾ ਹੈਗਾ। ਤੇ ਜਿਹੜੀ ਗੰਨਿਆਂ ਦੀ ਆਗ ਹੁੰਦੀ ਹੈਗੀ, ਉਹ ਸਾਰੀ ਆਪਦੀ ਰੇਹੜੀ 'ਚ ਪਾ ਕੇ ਇੱਥੇ ਆਪਣਾ ਜਿਹੜੀ ਮੰਡੀ ਆ, ਮੰਡੀ ਦੇ ਸਾਹਮਣੇ ਸਿਵੇ ਨੇਗੇ, ਸਿਵਿਆਂ ਦੇ ਗੇਟ ਮੂਹਰੇ ਸਿੱਟਣ ਲੱਗ ਰਿਹਾ ਸੀਗਾ। ਤੇ ਅਸੀਂ ਉਧਰੋਂ ਆਈ ਜਾਂਦੇ ਸੀਗੇ ਤੇ ਅਸੀਂ ਨੇ ਪੁੱਛਿਆ ਇਹਨੂੰ ਖੜਾ ਕੇ ਵੀ ਤੂੰ ਇੱਥੇ ਕਿਉਂ ਸਿੱਟਣ ਲੱਗ ਰਿਹਾ, ਇਹਨੂੰ ਚੱਕੂ ਕੌਣ? ਅੱਗਿਓਂ ਸਾਨੂੰ ਕਹਿੰਦਾ ਕਹਿੰਦਾ ਬਾਈ ਚੱਕਣ ਚੁੱਕਣ ਦਾ ਤਾਂ ਮੈਨੂੰ ਪਤਾ ਨਹੀਂ, ਇੱਥੇ ਹੀ ਸਿੱਟ ਕੇ ਜਾਂਦਾ ਮੈਂ ਤਾਂ ਰੋਜ਼। ਬਾਈ ਦੇਖੋ, ਹੁਣ ਆਪਾਂ ਪਿੰਡ ਦੀ ਸਫਾਈ ਕਰਦੇ ਕਰਦੇ ਦੇਖੋ ਆਪਾਂ ਕਿੰਨਾ ਆਪਾਂ ਸੋਚਦੇ ਹਾਂ ਵੀ ਪਿੰਡ ਨੂੰ ਸਾਫ਼ ਸੁਥਰਾ ਰੱਖਣਾ ਹੈਗਾ, ਇਹਨਾਂ ਲੋਕਾਂ ਨੇ ਗੰਦ ਪਾਉਣ ਤੇ ਧਿਆਨ ਦੇ ਰੱਖਿਆ ਹੈਗਾ ਸਾਰਾ। ਇਹ ਤੇ ਬਣਦੀ ਕਾਰਵਾਈ ਕਰੋ, ਇਹਨੂੰ ਕਿਸੇ ਲੋਟ ਹਟਾਓ, ਨਹੀਂ ਫਿਰ ਇਹਨੂੰ ਤੁਸੀਂ ਆਪੇ ਸੋਚ ਲਓ ਇਹਦਾ ਕੀ ਕਰਨਾ ਬਾਈ, ਇਹਦਾ ਕਰੋ ਜਿਹੜਾ ਕੁਝ ਕਰਨਾ। ਹਾਂਜੀ ਬਾਈ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਬਾਈ, ਇੱਕ ਬੇਨਤੀ ਕਰਨੀ ਸੀ ਪਿੰਡ ਦੀ ਪੰਚਾਇਤ ਨੂੰ, ਨਾਲੇ ਲੋਕ ਸੇਵਾ ਕਲੱਬ ਦੇ ਮੈਂਬਰਾਂ ਨੂੰ ਸਾਰਿਆਂ ਨੂੰ, ਠੀਕ ਆ। ਆਹ ਬੰਦਾ ਉੱਥੇ ਆਪਣਾ ਬਾਲੀਆਂ ਦੀ ਦੁਕਾਨ ਦੇ ਅੱਗੇ ਆਪਦੀ ਰੇਹੜੀ ਜੀ ਲਾਉਂਦਾ ਜੂਸ ਦੀ, ਤੇ ਸਾਰਾ ਦਿਨ ਆਪਦਾ ਉੱਥੇ ਖੜ ਕੇ ਹਨਾ ਜੂਸ ਕੱਢ ਕੱਢ ਕੇ ਆਪਦੇ ਪੈਸੇ ਵੱਟ ਕੇ ਲਿਜਾਂਦਾ ਹੈਗਾ। ਤੇ ਜਿਹੜੀ ਗੰਨਿਆਂ ਦੀ ਆਗ ਹੁੰਦੀ ਹੈਗੀ, ਉਹ ਸਾਰੀ ਆਪਦੀ ਰੇਹੜੀ 'ਚ ਪਾ ਕੇ ਇੱਥੇ ਆਪਣਾ ਜਿਹੜੀ ਮੰਡੀ ਆ, ਮੰਡੀ ਦੇ ਸਾਹਮਣੇ ਸਿਵੇ ਨੇਗੇ, ਸਿਵਿਆਂ ਦੇ ਗੇਟ ਮੂਹਰੇ ਸਿੱਟਣ ਲੱਗ ਰਿਹਾ ਸੀਗਾ। ਤੇ ਅਸੀਂ ਉਧਰੋਂ ਆਈ ਜਾਂਦੇ ਸੀਗੇ ਤੇ ਅਸੀਂ ਨੇ ਪੁੱਛਿਆ ਇਹਨੂੰ ਖੜਾ ਕੇ ਵੀ ਤੂੰ ਇੱਥੇ ਕਿਉਂ ਸਿੱਟਣ ਲੱਗ ਰਿਹਾ, ਇਹਨੂੰ ਚੱਕੂ ਕੌਣ? ਅੱਗਿਓਂ ਸਾਨੂੰ ਕਹਿੰਦਾ ਕਹਿੰਦਾ ਬਾਈ ਚੱਕਣ ਚੁੱਕਣ ਦਾ ਤਾਂ ਮੈਨੂੰ ਪਤਾ ਨਹੀਂ, ਇੱਥੇ ਹੀ ਸਿੱਟ ਕੇ ਜਾਂਦਾ ਮੈਂ ਤਾਂ ਰੋਜ਼। ਬਾਈ ਦੇਖੋ, ਹੁਣ ਆਪਾਂ ਪਿੰਡ ਦੀ ਸਫਾਈ ਕਰਦੇ ਕਰਦੇ ਦੇਖੋ ਆਪਾਂ ਕਿੰਨਾ ਆਪਾਂ ਸੋਚਦੇ ਹਾਂ ਵੀ ਪਿੰਡ ਨੂੰ ਸਾਫ਼ ਸੁਥਰਾ ਰੱਖਣਾ ਹੈਗਾ, ਇਹਨਾਂ ਲੋਕਾਂ ਨੇ ਗੰਦ ਪਾਉਣ ਤੇ ਧਿਆਨ ਦੇ ਰੱਖਿਆ ਹੈਗਾ ਸਾਰਾ। ਇਹ ਤੇ ਬਣਦੀ ਕਾਰਵਾਈ ਕਰੋ, ਇਹਨੂੰ ਕਿਸੇ ਲੋਟ ਹਟਾਓ, ਨਹੀਂ ਫਿਰ ਇਹਨੂੰ ਤੁਸੀਂ ਆਪੇ ਸੋਚ ਲਓ ਇਹਦਾ ਕੀ ਕਰਨਾ ਬਾਈ, ਇਹਦਾ ਕਰੋ ਜਿਹੜਾ ਕੁਝ ਕਰਨਾ। ਹਾਂਜੀ ਬਾਈ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਬਾਈ, ਇੱਕ ਬੇਨਤੀ ਕਰਨੀ ਸੀ ਪਿੰਡ ਦੀ ਪੰਚਾਇਤ ਨੂੰ, ਨਾਲੇ ਲੋਕ ਸੇਵਾ ਕਲੱਬ ਦੇ ਮੈਂਬਰਾਂ ਨੂੰ ਸਾਰਿਆਂ ਨੂੰ, ਠੀਕ ਆ। ਆਹ ਬੰਦਾ ਉੱਥੇ ਆਪਣਾ ਬਾਲੀਆਂ ਦੀ ਦੁਕਾਨ ਦੇ ਅੱਗੇ ਆਪਦੀ ਰੇਹੜੀ ਜੀ ਲਾਉਂਦਾ ਜੂਸ ਦੀ, ਤੇ ਸਾਰਾ ਦਿਨ ਆਪਦਾ ਉੱਥੇ ਖੜ ਕੇ ਹਨਾ ਜੂਸ ਕੱਢ ਕੱਢ ਕੇ ਆਪਦੇ ਪੈਸੇ ਵੱਟ ਕੇ ਲਿਜਾਂਦਾ ਹੈਗਾ। ਤੇ ਜਿਹੜੀ ਗੰਨਿਆਂ ਦੀ ਆਗ ਹੁੰਦੀ ਹੈਗੀ, ਉਹ ਸਾਰੀ ਆਪਦੀ ਰੇਹੜੀ 'ਚ ਪਾ ਕੇ ਇੱਥੇ ਆਪਣਾ ਜਿਹੜੀ ਮੰਡੀ ਆ, ਮੰਡੀ ਦੇ ਸਾਹਮਣੇ ਸਿਵੇ ਨੇਗੇ, ਸਿਵਿਆਂ ਦੇ ਗੇਟ ਮੂਹਰੇ ਸਿੱਟਣ ਲੱਗ ਰਿਹਾ ਸੀਗਾ। ਤੇ ਅਸੀਂ ਉਧਰੋਂ ਆਈ ਜਾਂਦੇ ਸੀਗੇ ਤੇ ਅਸੀਂ ਨੇ ਪੁੱਛਿਆ ਇਹਨੂੰ ਖੜਾ ਕੇ ਵੀ ਤੂੰ ਇੱਥੇ ਕਿਉਂ ਸਿੱਟਣ ਲੱਗ ਰਿਹਾ, ਇਹਨੂੰ ਚੱਕੂ ਕੌਣ? ਅੱਗਿਓਂ ਸਾਨੂੰ ਕਹਿੰਦਾ ਕਹਿੰਦਾ ਬਾਈ ਚੱਕਣ ਚੁੱਕਣ ਦਾ ਤਾਂ ਮੈਨੂੰ ਪਤਾ ਨਹੀਂ, ਇੱਥੇ ਹੀ ਸਿੱਟ ਕੇ ਜਾਂਦਾ ਮੈਂ ਤਾਂ ਰੋਜ਼। ਬਾਈ ਦੇਖੋ, ਹੁਣ ਆਪਾਂ ਪਿੰਡ ਦੀ ਸਫਾਈ ਕਰਦੇ ਕਰਦੇ ਦੇਖੋ ਆਪਾਂ ਕਿੰਨਾ ਆਪਾਂ ਸੋਚਦੇ ਹਾਂ ਵੀ ਪਿੰਡ ਨੂੰ ਸਾਫ਼ ਸੁਥਰਾ ਰੱਖਣਾ ਹੈਗਾ, ਇਹਨਾਂ ਲੋਕਾਂ ਨੇ ਗੰਦ ਪਾਉਣ ਤੇ ਧਿਆਨ ਦੇ ਰੱਖਿਆ ਹੈਗਾ ਸਾਰਾ। ਇਹ ਤੇ ਬਣਦੀ ਕਾਰਵਾਈ ਕਰੋ, ਇਹਨੂੰ ਕਿਸੇ ਲੋਟ ਹਟਾਓ, ਨਹੀਂ ਫਿਰ ਇਹਨੂੰ ਤੁਸੀਂ ਆਪੇ ਸੋਚ ਲਓ ਇਹਦਾ ਕੀ ਕਰਨਾ ਬਾਈ, ਇਹਦਾ ਕਰੋ ਜਿਹੜਾ ਕੁਝ ਕਰਨਾ।
ਹਾਂਜੀ ਬਾਈ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਬਾਈ, ਇੱਕ ਬੇਨਤੀ ਕਰਨੀ ਸੀ ਪਿੰਡ ਦੀ ਪੰਚਾਇਤ ਨੂੰ, ਨਾਲੇ ਲੋਕ ਸੇਵਾ ਕਲੱਬ ਦੇ ਮੈਂਬਰਾਂ ਨੂੰ ਸਾਰਿਆਂ ਨੂੰ, ਠੀਕ ਆ। ਆਹ ਬੰਦਾ ਉੱਥੇ ਆਪਣਾ ਬਾਲੀਆਂ ਦੀ ਦੁਕਾਨ ਦੇ ਅੱਗੇ ਆਪਦੀ ਰੇਹੜੀ ਜੀ ਲਾਉਂਦਾ ਜੂਸ ਦੀ, ਤੇ ਸਾਰਾ ਦਿਨ ਆਪਦਾ ਉੱਥੇ ਖੜ ਕੇ ਹਨਾ ਜੂਸ ਕੱਢ ਕੱਢ ਕੇ ਆਪਦੇ ਪੈਸੇ ਵੱਟ ਕੇ ਲਿਜਾਂਦਾ ਹੈਗਾ। ਤੇ ਜਿਹੜੀ ਗੰਨਿਆਂ ਦੀ ਆਗ ਹੁੰਦੀ ਹੈਗੀ, ਉਹ ਸਾਰੀ ਆਪਦੀ ਰੇਹੜੀ 'ਚ ਪਾ ਕੇ ਇੱਥੇ ਆਪਣਾ ਜਿਹੜੀ ਮੰਡੀ ਆ, ਮੰਡੀ ਦੇ ਸਾਹਮਣੇ ਸਿਵੇ ਨੇਗੇ, ਸਿਵਿਆਂ ਦੇ ਗੇਟ ਮੂਹਰੇ ਸਿੱਟਣ ਲੱਗ ਰਿਹਾ ਸੀਗਾ। ਤੇ ਅਸੀਂ ਉਧਰੋਂ ਆਈ ਜਾਂਦੇ ਸੀਗੇ ਤੇ ਅਸੀਂ ਨੇ ਪੁੱਛਿਆ ਇਹਨੂੰ ਖੜਾ ਕੇ ਵੀ ਤੂੰ ਇੱਥੇ ਕਿਉਂ ਸਿੱਟਣ ਲੱਗ ਰਿਹਾ, ਇਹਨੂੰ ਚੱਕੂ ਕੌਣ? ਅੱਗਿਓਂ ਸਾਨੂੰ ਕਹਿੰਦਾ ਕਹਿੰਦਾ ਬਾਈ ਚੱਕਣ ਚੁੱਕਣ ਦਾ ਤਾਂ ਮੈਨੂੰ ਪਤਾ ਨਹੀਂ, ਇੱਥੇ ਹੀ ਸਿੱਟ ਕੇ ਜਾਂਦਾ ਮੈਂ ਤਾਂ ਰੋਜ਼। ਬਾਈ ਦੇਖੋ, ਹੁਣ ਆਪਾਂ ਪਿੰਡ ਦੀ ਸਫਾਈ ਕਰਦੇ ਕਰਦੇ ਦੇਖੋ ਆਪਾਂ ਕਿੰਨਾ ਆਪਾਂ ਸੋਚਦੇ ਆਂ ਵੀ ਪਿੰਡ ਨੂੰ ਸਾਫ਼ ਸੁਥਰਾ ਰੱਖਣਾ ਹੈਗਾ, ਇਹਨਾਂ ਲੋਕਾਂ ਨੇ ਗੰਦ ਪਾਉਣ ਤੇ ਧਿਆਨ ਦੇ ਰੱਖਿਆ ਹੈਗਾ ਸਾਰਾ। ਇਹ ਤੇ ਬਣਦੀ ਕਾਰਵਾਈ ਕਰੋ, ਇਹਨੂੰ ਕਿਸੇ ਲੋਟ ਹਟਾਓ, ਨਹੀਂ ਫਿਰ ਇਹਨੂੰ ਤੁਸੀਂ ਆਪੇ ਸੋਚ ਲਓ ਇਹਦਾ ਕੀ ਕਰਨਾ ਬਾਈ, ਇਹਦਾ ਕਰੋ ਜਿਹੜਾ ਕੁਝ ਕਰਨਾ। ਹਾਂਜੀ ਬਾਈ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਬਾਈ, ਇੱਕ ਬੇਨਤੀ ਕਰਨੀ ਸੀ ਪਿੰਡ ਦੀ ਪੰਚਾਇਤ ਨੂੰ, ਨਾਲੇ ਲੋਕ ਸੇਵਾ ਕਲੱਬ ਦੇ ਮੈਂਬਰਾਂ ਨੂੰ ਸਾਰਿਆਂ ਨੂੰ, ਠੀਕ ਆ। ਆਹ ਬੰਦਾ ਉੱਥੇ ਆਪਣਾ ਬਾਲੀਆਂ ਦੀ ਦੁਕਾਨ ਦੇ ਅੱਗੇ ਆਪਦੀ ਰੇਹੜੀ ਜੀ ਲਾਉਂਦਾ ਜੂਸ ਦੀ, ਤੇ ਸਾਰਾ ਦਿਨ ਆਪਦਾ ਉੱਥੇ ਖੜ ਕੇ ਹਨਾ ਜੂਸ ਕੱਢ ਕੱਢ ਕੇ ਆਪਦੇ ਪੈਸੇ ਵੱਟ ਕੇ ਲਿਜਾਂਦਾ ਹੈਗਾ। ਤੇ ਜਿਹੜੀ ਗੰਨਿਆਂ ਦੀ ਆਗ ਹੁੰਦੀ ਹੈਗੀ, ਉਹ ਸਾਰੀ ਆਪਦੀ ਰੇਹੜੀ 'ਚ ਪਾ ਕੇ ਇੱਥੇ ਆਪਣਾ ਜਿਹੜੀ ਮੰਡੀ ਆ, ਮੰਡੀ ਦੇ ਸਾਹਮਣੇ ਸਿਵੇ ਨੇਗੇ, ਸਿਵਿਆਂ ਦੇ ਗੇਟ ਮੂਹਰੇ ਸਿੱਟਣ ਲੱਗ ਰਿਹਾ ਸੀਗਾ। ਤੇ ਅਸੀਂ ਉਧਰੋਂ ਆਈ ਜਾਂਦੇ ਸੀਗੇ ਤੇ ਅਸੀਂ ਨੇ ਪੁੱਛਿਆ ਇਹਨੂੰ ਖੜਾ ਕੇ ਵੀ ਤੂੰ ਇੱਥੇ ਕਿਉਂ ਸਿੱਟਣ ਲੱਗ ਰਿਹਾ, ਇਹਨੂੰ ਚੱਕੂ ਕੌਣ? ਅੱਗਿਓਂ ਸਾਨੂੰ ਕਹਿੰਦਾ ਕਹਿੰਦਾ ਬਾਈ ਚੱਕਣ ਚੁੱਕਣ ਦਾ ਤਾਂ ਮੈਨੂੰ ਪਤਾ ਨਹੀਂ, ਇੱਥੇ ਹੀ ਸਿੱਟ ਕੇ ਜਾਂਦਾ ਮੈਂ ਤਾਂ ਰੋਜ਼। ਬਾਈ ਦੇਖੋ, ਹੁਣ ਆਪਾਂ ਪਿੰਡ ਦੀ ਸਫਾਈ ਕਰਦੇ ਕਰਦੇ ਦੇਖੋ ਆਪਾਂ ਕਿੰਨਾ ਆਪਾਂ ਸੋਚਦੇ ਆਂ ਵੀ ਪਿੰਡ ਨੂੰ ਸਾਫ਼ ਸੁਥਰਾ ਰੱਖਣਾ ਹੈਗਾ, ਇਹਨਾਂ ਲੋਕਾਂ ਨੇ ਗੰਦ ਪਾਉਣ ਤੇ ਧਿਆਨ ਦੇ ਰੱਖਿਆ ਹੈਗਾ ਸਾਰਾ। ਇਹ ਤੇ ਬਣਦੀ ਕਾਰਵਾਈ ਕਰੋ, ਇਹਨੂੰ ਕਿਸੇ ਲੋਟ ਹਟਾਓ, ਨਹੀਂ ਫਿਰ ਇਹਨੂੰ ਤੁਸੀਂ ਆਪੇ ਸੋਚ ਲਓ ਇਹਦਾ ਕੀ ਕਰਨਾ ਬਾਈ, ਇਹਦਾ ਕਰੋ ਜਿਹੜਾ ਕੁਝ ਕਰਨਾ। ਹਾਂਜੀ ਬਾਈ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਬਾਈ, ਇੱਕ ਬੇਨਤੀ ਕਰਨੀ ਸੀ ਪਿੰਡ ਦੀ ਪੰਚਾਇਤ ਨੂੰ, ਨਾਲੇ ਲੋਕ ਸੇਵਾ ਕਲੱਬ ਦੇ ਮੈਂਬਰਾਂ ਨੂੰ ਸਾਰਿਆਂ ਨੂੰ, ਠੀਕ ਆ। ਆਹ ਬੰਦਾ ਉੱਥੇ ਆਪਣਾ ਬਾਲੀਆਂ ਦੀ ਦੁਕਾਨ ਦੇ ਅੱਗੇ ਆਪਦੀ ਰੇਹੜੀ ਜੀ ਲਾਉਂਦਾ ਜੂਸ ਦੀ, ਤੇ ਸਾਰਾ ਦਿਨ ਆਪਦਾ ਉੱਥੇ ਖੜ ਕੇ ਹਨਾ ਜੂਸ ਕੱਢ ਕੱਢ ਕੇ ਆਪਦੇ ਪੈਸੇ ਵੱਟ ਕੇ ਲਿਜਾਂਦਾ ਹੈਗਾ। ਤੇ ਜਿਹੜੀ ਗੰਨਿਆਂ ਦੀ ਆਗ ਹੁੰਦੀ ਹੈਗੀ, ਉਹ ਸਾਰੀ ਆਪਦੀ ਰੇਹੜੀ 'ਚ ਪਾ ਕੇ ਇੱਥੇ ਆਪਣਾ ਜਿਹੜੀ ਮੰਡੀ ਆ, ਮੰਡੀ ਦੇ ਸਾਹਮਣੇ ਸਿਵੇ ਨੇਗੇ, ਸਿਵਿਆਂ ਦੇ ਗੇਟ ਮੂਹਰੇ ਸਿੱਟਣ ਲੱਗ ਰਿਹਾ ਸੀਗਾ। ਤੇ ਅਸੀਂ ਉਧਰੋਂ ਆਈ ਜਾਂਦੇ ਸੀਗੇ ਤੇ ਅਸੀਂ ਨੇ ਪੁੱਛਿਆ ਇਹਨੂੰ ਖੜਾ ਕੇ ਵੀ ਤੂੰ ਇੱਥੇ ਕਿਉਂ ਸਿੱਟਣ ਲੱਗ ਰਿਹਾ, ਇਹਨੂੰ ਚੱਕੂ ਕੌਣ? ਅੱਗਿਓਂ ਸਾਨੂੰ ਕਹਿੰਦਾ ਕਹਿੰਦਾ ਬਾਈ ਚੱਕਣ ਚੁੱਕਣ ਦਾ ਤਾਂ ਮੈਨੂੰ ਪਤਾ ਨਹੀਂ, ਇੱਥੇ ਹੀ ਸਿੱਟ ਕੇ ਜਾਂਦਾ ਮੈਂ ਤਾਂ ਰੋਜ਼। ਬਾਈ ਦੇਖੋ, ਹੁਣ ਆਪਾਂ ਪਿੰਡ ਦੀ ਸਫਾਈ ਕਰਦੇ ਕਰਦੇ ਦੇਖੋ ਆਪਾਂ ਕਿੰਨਾ ਆਪਾਂ ਸੋਚਦੇ ਆਂ ਵੀ ਪਿੰਡ ਨੂੰ ਸਾਫ਼ ਸੁਥਰਾ ਰੱਖਣਾ ਹੈਗਾ, ਇਹਨਾਂ ਲੋਕਾਂ ਨੇ ਗੰਦ ਪਾਉਣ ਤੇ ਧਿਆਨ ਦੇ ਰੱਖਿਆ ਹੈਗਾ ਸਾਰਾ। ਇਹ ਤੇ ਬਣਦੀ ਕਾਰਵਾਈ ਕਰੋ, ਇਹਨੂੰ ਕਿਸੇ ਲੋਟ ਹਟਾਓ, ਨਹੀਂ ਫਿਰ ਇਹਨੂੰ ਤੁਸੀਂ ਆਪੇ ਸੋਚ ਲਓ ਇਹਦਾ ਕੀ ਕਰਨਾ ਬਾਈ, ਇਹਦਾ ਕਰੋ ਜਿਹੜਾ ਕੁਝ ਕਰਨਾ।
ਹਾਂਜੀ ਬਾਈ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਬਾਈ, ਇੱਕ ਬੇਨਤੀ ਕਰਨੀ ਸੀ ਪਿੰਡ ਦੀ ਪੰਚਾਇਤ ਨੂੰ, ਨਾਲੇ ਲੋਕ ਸੇਵਾ ਕਲੱਬ ਦੇ ਮੈਂਬਰਾਂ ਨੂੰ ਸਾਰਿਆਂ ਨੂੰ, ਠੀਕ ਆ। ਆਹ ਬੰਦਾ ਉੱਥੇ ਆਪਣਾ ਬਾਲੀਆਂ ਦੀ ਦੁਕਾਨ ਦੇ ਅੱਗੇ ਆਪਦੀ ਰੇਹੜੀ ਜੀ ਲਾਉਂਦਾ ਜੂਸ ਦੀ, ਤੇ ਸਾਰਾ ਦਿਨ ਆਪਦਾ ਉੱਥੇ ਖੜ ਕੇ ਹਨਾ ਜੂਸ ਕੱਢ ਕੱਢ ਕੇ ਆਪਦੇ ਪੈਸੇ ਵੱਟ ਕੇ ਲਿਜਾਂਦਾ ਹੈਗਾ। ਤੇ ਜਿਹੜੀ ਗੰਨਿਆਂ ਦੀ ਆਗ ਹੁੰਦੀ ਹੈਗੀ, ਉਹ ਸਾਰੀ ਆਪਦੀ ਰੇਹੜੀ 'ਚ ਪਾ ਕੇ ਇੱਥੇ ਆਪਣਾ ਜਿਹੜੀ ਮੰਡੀ ਆ, ਮੰਡੀ ਦੇ ਸਾਹਮਣੇ ਸਿਵੇ ਨੇਗੇ, ਸਿਵਿਆਂ ਦੇ ਗੇਟ ਮੂਹਰੇ ਸਿੱਟਣ ਲੱਗ ਰਿਹਾ ਸੀਗਾ। ਤੇ ਅਸੀਂ ਉਧਰੋਂ ਆਈ ਜਾਂਦੇ ਸੀਗੇ ਤੇ ਅਸੀਂ ਨੇ ਪੁੱਛਿਆ ਇਹਨੂੰ ਖੜਾ ਕੇ ਵੀ ਤੂੰ ਇੱਥੇ ਕਿਉਂ ਸਿੱਟਣ ਲੱਗ ਰਿਹਾ, ਇਹਨੂੰ ਚੱਕੂ ਕੌਣ? ਅੱਗਿਓਂ ਸਾਨੂੰ ਕਹਿੰਦਾ ਕਹਿੰਦਾ ਬਾਈ ਚੱਕਣ ਚੁੱਕਣ ਦਾ ਤਾਂ ਮੈਨੂੰ ਪਤਾ ਨਹੀਂ, ਇੱਥੇ ਹੀ ਸਿੱਟ ਕੇ ਜਾਂਦਾ ਮੈਂ ਤਾਂ ਰੋਜ਼। ਬਾਈ ਦੇਖੋ, ਹੁਣ ਆਪਾਂ ਪਿੰਡ ਦੀ ਸਫਾਈ ਕਰਦੇ ਕਰਦੇ ਦੇਖੋ ਆਪਾਂ ਕਿੰਨਾ ਆਪਾਂ ਸੋਚਦੇ ਹਾਂ ਵੀ ਪਿੰਡ ਨੂੰ ਸਾਫ਼ ਸੁਥਰਾ ਰੱਖਣਾ ਹੈਗਾ, ਇਹਨਾਂ ਲੋਕਾਂ ਨੇ ਗੰਦ ਪਾਉਣ ਤੇ ਧਿਆਨ ਦੇ ਰੱਖਿਆ ਹੈਗਾ ਸਾਰਾ। ਇਹ ਤੇ ਬਣਦੀ ਕਾਰਵਾਈ ਕਰੋ, ਇਹਨੂੰ ਕਿਸੇ ਲੋਟ ਹਟਾਓ, ਨਹੀਂ ਫਿਰ ਇਹਨੂੰ ਤੁਸੀਂ ਆਪੇ ਸੋਚ ਲਓ ਇਹਦਾ ਕੀ ਕਰਨਾ ਬਾਈ, ਇਹਦਾ ਕਰੋ ਜਿਹੜਾ ਕੁਝ ਕਰਨਾ। ਹਾਂਜੀ ਬਾਈ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਬਾਈ, ਇੱਕ ਬੇਨਤੀ ਕਰਨੀ ਸੀ ਪਿੰਡ ਦੀ ਪੰਚਾਇਤ ਨੂੰ, ਨਾਲੇ ਲੋਕ ਸੇਵਾ ਕਲੱਬ ਦੇ ਮੈਂਬਰਾਂ ਨੂੰ ਸਾਰਿਆਂ ਨੂੰ, ਠੀਕ ਆ। ਆਹ ਬੰਦਾ ਉੱਥੇ ਆਪਣਾ ਬਾਲੀਆਂ ਦੀ ਦੁਕਾਨ ਦੇ ਅੱਗੇ ਆਪਦੀ ਰੇਹੜੀ ਜੀ ਲਾਉਂਦਾ ਜੂਸ ਦੀ, ਤੇ ਸਾਰਾ ਦਿਨ ਆਪਦਾ ਉੱਥੇ ਖੜ ਕੇ ਹਨਾ ਜੂਸ ਕੱਢ ਕੱਢ ਕੇ ਆਪਦੇ ਪੈਸੇ ਵੱਟ ਕੇ ਲਿਜਾਂਦਾ ਹੈਗਾ। ਤੇ ਜਿਹੜੀ ਗੰਨਿਆਂ ਦੀ ਆਗ ਹੁੰਦੀ ਹੈਗੀ, ਉਹ ਸਾਰੀ ਆਪਦੀ ਰੇਹੜੀ 'ਚ ਪਾ ਕੇ ਇੱਥੇ ਆਪਣਾ ਜਿਹੜੀ ਮੰਡੀ ਆ, ਮੰਡੀ ਦੇ ਸਾਹਮਣੇ ਸਿਵੇ ਨੇਗੇ, ਸਿਵਿਆਂ ਦੇ ਗੇਟ ਮੂਹਰੇ ਸਿੱਟਣ ਲੱਗ ਰਿਹਾ ਸੀਗਾ। ਤੇ ਅਸੀਂ ਉਧਰੋਂ ਆਈ ਜਾਂਦੇ ਸੀਗੇ ਤੇ ਅਸੀਂ ਨੇ ਪੁੱਛਿਆ ਇਹਨੂੰ ਖੜਾ ਕੇ ਵੀ ਤੂੰ ਇੱਥੇ ਕਿਉਂ ਸਿੱਟਣ ਲੱਗ ਰਿਹਾ, ਇਹਨੂੰ ਚੱਕੂ ਕੌਣ? ਅੱਗਿਓਂ ਸਾਨੂੰ ਕਹਿੰਦਾ ਕਹਿੰਦਾ ਬਾਈ ਚੱਕਣ ਚੁੱਕਣ ਦਾ ਤਾਂ ਮੈਨੂੰ ਪਤਾ ਨਹੀਂ, ਇੱਥੇ ਹੀ ਸਿੱਟ ਕੇ ਜਾਂਦਾ ਮੈਂ ਤਾਂ ਰੋਜ਼। ਬਾਈ ਦੇਖੋ, ਹੁਣ ਆਪਾਂ ਪਿੰਡ ਦੀ ਸਫਾਈ ਕਰਦੇ ਕਰਦੇ ਦੇਖੋ ਆਪਾਂ ਕਿੰਨਾ ਆਪਾਂ ਸੋਚਦੇ ਹਾਂ ਵੀ ਪਿੰਡ ਨੂੰ ਸਾਫ਼ ਸੁਥਰਾ ਰੱਖਣਾ ਹੈਗਾ, ਇਹਨਾਂ ਲੋਕਾਂ ਨੇ ਗੰਦ ਪਾਉਣ ਤੇ ਧਿਆਨ ਦੇ ਰੱਖਿਆ ਹੈਗਾ ਸਾਰਾ। ਇਹ ਤੇ ਬਣਦੀ ਕਾਰਵਾਈ ਕਰੋ, ਇਹਨੂੰ ਕਿਸੇ ਲੋਟ ਹਟਾਓ, ਨਹੀਂ ਫਿਰ ਇਹਨੂੰ ਤੁਸੀਂ ਆਪੇ ਸੋਚ ਲਓ ਇਹਦਾ ਕੀ ਕਰਨਾ ਬਾਈ, ਇਹਦਾ ਕਰੋ ਜਿਹੜਾ ਕੁਝ ਕਰਨਾ। ਹਾਂਜੀ ਬਾਈ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਬਾਈ, ਇੱਕ ਬੇਨਤੀ ਕਰਨੀ ਸੀ ਪਿੰਡ ਦੀ ਪੰਚਾਇਤ ਨੂੰ, ਨਾਲੇ ਲੋਕ ਸੇਵਾ ਕਲੱਬ ਦੇ ਮੈਂਬਰਾਂ ਨੂੰ ਸਾਰਿਆਂ ਨੂੰ, ਠੀਕ ਆ। ਆਹ ਬੰਦਾ ਉੱਥੇ ਆਪਣਾ ਬਾਲੀਆਂ ਦੀ ਦੁਕਾਨ ਦੇ ਅੱਗੇ ਆਪਦੀ ਰੇਹੜੀ ਜੀ ਲਾਉਂਦਾ ਜੂਸ ਦੀ, ਤੇ ਸਾਰਾ ਦਿਨ ਆਪਦਾ ਉੱਥੇ ਖੜ ਕੇ ਹਨਾ ਜੂਸ ਕੱਢ ਕੱਢ ਕੇ ਆਪਦੇ ਪੈਸੇ ਵੱਟ ਕੇ ਲਿਜਾਂਦਾ ਹੈਗਾ। ਤੇ ਜਿਹੜੀ ਗੰਨਿਆਂ ਦੀ ਆਗ ਹੁੰਦੀ ਹੈਗੀ, ਉਹ ਸਾਰੀ ਆਪਦੀ ਰੇਹੜੀ 'ਚ ਪਾ ਕੇ ਇੱਥੇ ਆਪਣਾ ਜਿਹੜੀ ਮੰਡੀ ਆ, ਮੰਡੀ ਦੇ ਸਾਹਮਣੇ ਸਿਵੇ ਨੇਗੇ, ਸਿਵਿਆਂ ਦੇ ਗੇਟ ਮੂਹਰੇ ਸਿੱਟਣ ਲੱਗ ਰਿਹਾ ਸੀਗਾ। ਤੇ ਅਸੀਂ ਉਧਰੋਂ ਆਈ ਜਾਂਦੇ ਸੀਗੇ ਤੇ ਅਸੀਂ ਨੇ ਪੁੱਛਿਆ ਇਹਨੂੰ ਖੜਾ ਕੇ ਵੀ ਤੂੰ ਇੱਥੇ ਕਿਉਂ ਸਿੱਟਣ ਲੱਗ ਰਿਹਾ, ਇਹਨੂੰ ਚੱਕੂ ਕੌਣ? ਅੱਗਿਓਂ ਸਾਨੂੰ ਕਹਿੰਦਾ ਕਹਿੰਦਾ ਬਾਈ ਚੱਕਣ ਚੁੱਕਣ ਦਾ ਤਾਂ ਮੈਨੂੰ ਪਤਾ ਨਹੀਂ, ਇੱਥੇ ਹੀ ਸਿੱਟ ਕੇ ਜਾਂਦਾ ਮੈਂ ਤਾਂ ਰੋਜ਼। ਬਾਈ ਦੇਖੋ, ਹੁਣ ਆਪਾਂ ਪਿੰਡ ਦੀ ਸਫਾਈ ਕਰਦੇ ਕਰਦੇ ਦੇਖੋ ਆਪਾਂ ਕਿੰਨਾ ਆਪਾਂ ਸੋਚਦੇ ਹਾਂ ਵੀ ਪਿੰਡ ਨੂੰ ਸਾਫ਼ ਸੁਥਰਾ ਰੱਖਣਾ ਹੈਗਾ, ਇਹਨਾਂ ਲੋਕਾਂ ਨੇ ਗੰਦ ਪਾਉਣ ਤੇ ਧਿਆਨ ਦੇ ਰੱਖਿਆ ਹੈਗਾ ਸਾਰਾ। ਇਹ ਤੇ ਬਣਦੀ ਕਾਰਵਾਈ ਕਰੋ, ਇਹਨੂੰ ਕਿਸੇ ਲੋਟ ਹਟਾਓ, ਨਹੀਂ ਫਿਰ ਇਹਨੂੰ ਤੁਸੀਂ ਆਪੇ ਸੋਚ ਲਓ।